ਮੈਂ ਬਹੁਤ ਬੇਬਾਕੀ ਨਾਲ ਇਹ ਗੱਲ ਕਹਿੰਦਾ, ਸਾਡੇ ਮਾਡਰਨ ਐਜੂਕੇਸ਼ਨ 'ਚ ਅਨੁਭਵ ਮਿਸ ਆ। ਜਿਹਨੂੰ ਆਪਦੀ ਭਾਸ਼ਾ ਨਹੀਂ ਆਉਂਦੀ ਨਾ, ਉਹ ਕੋਈ ਭਾਸ਼ਾ ਨਹੀਂ ਸਿੱਖ ਸਕਦਾ। ਉਹ ਸਿਰਫ ਖਾਨਾ ਪੂਰਤੀ ਕਰ ਰਿਹਾ। ਜਿਹੜੇ ਕਨਵੈਂਟ ਵਾਲੇ ਟੁੱਟੀ ਫੁੱਟੀ ਅੰਗਰੇਜ਼ੀ ਬੋਲਣੀ ਸਿਖਾ ਰਹੇ ਆ ਨਾ, ਉਹਦਾ ਕਾਰਨ ਇਹੀ ਆ। ਅੱਜ ਪੰਜਾਬ 'ਚ ਕਿੰਨੇ ਆਈ ਪੀ ਐਸ ਆਫੀਸਰ ਆ, ਕਿੰਨੇ ਆਈ ਆਈ ਏ ਐਸ ਆਫੀਸਰ ਆ, ਕਿੰਨੇ ਪ੍ਰੋਫੈਸਰ ਆ, ਤੇ ਯੋਗਦਾਨ ਵੀ ਦੱਸੋ ਨਾ ਵੀ ਉਹਨਾਂ ਦਾ ਪੰਜਾਬ ਨੂੰ ਯੋਗਦਾਨ ਕੀ ਹੈ।
ਹੂੰ ਹੂੰ
ਸਾਡੇ ਬੱਚੇ ਸਭ ਕੁਝ ਬਣ ਰਹੇ ਹੈਗੇ ਆ ਤੇ ਸਾਡੇ ਬੱਚਿਆਂ 'ਚ ਕੁਛ ਵੀ ਨਹੀਂ।
ਮਾਪੇ ਕੀ ਕਰਨ ਮਤਲਬ?
ਸਿਸਟਮ ਨੂੰ, ਸਰਕਾਰਾਂ ਨੂੰ ਮਜਬੂਰ ਕਰ ਦੇਣਾ ਚਾਹੀਦਾ ਹੈ ਸਾਡੀ ਐਜੂਕੇਸ਼ਨ ਸਾਡੇ ਖਿੱਤੇ ਦੇ ਅਨੁਕੂਲ ਹੋਵੇ, ਜੋ ਸੈਂਟਰ ਚਾਹੁੰਦਾ ਹੈਗਾ ਸਾਰੇ ਪਾਸੇ ਉਹੀ ਹੋਵੇ। ਰਾਸ਼ਟਰੀ ਭਾਵਨਾ ਭਰ ਦਿਓ ਬੱਚਿਆਂ 'ਚ, ਰਾਸ਼ਟਰੀ ਭਾਵਨਾ ਭਰ ਦਿਓ, ਉਹਨਾਂ ਨੂੰ ਆਪਦਾ ਕੁਝ ਪਤਾ ਹੋਵੇ ਨਾ ਹੋਵੇ ਕੋਈ ਗੱਲ ਨਹੀਂ। ਸਾਡੇ ਸੁਭਾਅ 'ਚੋਂ ਬਾਗੀਪੁਣਾ ਖਤਮ ਕੀਤਾ। ਇਹ ਜਿਹੜੀ ਐਜੂਕੇਸ਼ਨ ਆ, ਇਹ Yes man ਪੈਦਾ ਕਰਦੀ ਹੈ। ਜੋ ਸਰਕਾਰਾਂ ਚਾਹੁੰਦੀਆਂ ਹੈਗੀਆਂ, ਅਸੀਂ ਨਾ ਉਹਨਾਂ ਦੀ ਕਠਪੁਤਲੀ ਕਿਵੇਂ ਬਣ ਸਕਦੇ ਹਾਂ, ਉਸ ਸਿਸਟਮ 'ਚ ਕਿਵੇਂ ਫਿੱਟ ਹੋ ਸਕਦੇ ਹਾਂ, ਸਾਨੂੰ ਉਸ ਐਜੂਕੇਸ਼ਨ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ। ਬੇਹੱਦ ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਇਸ ਮੁਲਾਕਾਤ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਸਿੱਖਿਆ ਕ੍ਰਾਂਤੀ ਦੀ। ਹਾਂ, ਇਹ ਉਹ ਸਿੱਖਿਆ ਕ੍ਰਾਂਤੀ ਨਹੀਂ ਜੋ ਪੰਜਾਬ ਸਰਕਾਰ ਜਾਂ ਵੱਖੋ ਵੱਖ ਕੋਈ ਵੀ ਸਰਕਾਰ ਹੋਵੇ ਉਹ ਦਾਅਵਾ ਕਰਦੀਆਂ ਵੀ ਅਸੀਂ ਤੁਹਾਨੂੰ ਬਹੁਤ ਵਧੀਆ ਐਜੂਕੇਸ਼ਨ ਜਾਂ ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ ਵੀ ਬੈਟਰ ਐਜੂਕੇਸ਼ਨ ਦਿੱਤੀ ਜਾਊਗੀ, ਉਹਨਾਂ ਨਾਲੋਂ ਅਸੀਂ ਕੁਛ ਉਪਲਾ ਮਤਲਬ ਬਦਲਾਵ ਕਰਕੇ ਲੈ ਕੇ ਆਵਾਂਗੇ, ਕੁਛ ਬੱਚਿਆਂ ਨੂੰ ਖੇਡਾਂ ਦੇ ਵਿੱਚ ਜਾਂ ਹੋਰ ਚੀਜ਼ਾਂ ਅਸੀਂ ਪ੍ਰੋਵਾਈਡ ਕਰਾਵਾਂਗੇ ਜੋ ਤੁਹਾਡੇ ਬੱਚਿਆਂ ਦਾ ਜਿਹੜਾ ਜੀਵਨ ਪੱਧਰ ਆ ਉਹ ਉੱਚਾ ਕਰ ਸਕਣ ਅਤੇ ਉਹਨਾਂ ਨੂੰ ਹੋਰ ਦੇਸ਼ਾਂ ਦੇ ਨਾਲ ਜਾਂ ਹੋਰ ਸੂਬਿਆਂ ਦੇ ਨਾਲ ਉਹ ਮੁਕਾਬਲੇ ਦੇ ਵਿੱਚ ਬੱਚੇ ਜਾ ਸਕਣ। ਇਸ ਗੱਲ ਨੂੰ ਲੈ ਕੇ ਜਾਂ ਇਸ ਚੱਕਰਵਿਊ ਨੂੰ ਲੈ ਕੇ ਗੱਲਬਾਤ ਕਰਾਂਗੇ, ਕੀ ਇਹ ਇੱਕ ਚੱਕਰਵਿਊ ਆ ਜਾਂ ਇਸ ਤੋਂ ਸਾਨੂੰ ਹੋਰ ਕੁਝ ਸਿੱਖਣਾ ਚਾਹੀਦਾ, ਜਾਂ ਇਹੀ ਸਭ ਕੁਛ ਠੀਕ ਹੈ ਵੀ ਅੰਤਮ ਸੱਚ ਇਹੀ ਇਹੀ ਬੈਟਰ ਹੈ, ਜਾਂ ਵਾਕਿਆ ਦੇ ਵਿੱਚ ਕੁਛ ਚੀਜ਼ ਸਾਨੂੰ ਆਪਦੇ ਖੋਪੜ ਤੋਂ ਸੋਚ ਕੇ ਸਮਝ ਕੇ ਕੋਈ ਇਹਦੇ ਵਿੱਚ ਦੀਵਾ ਬਾਲਣ ਦੀ ਲੋੜ ਆ। ਸਾਡੇ ਨਾਲ ਮੌਜੂਦ ਰਹਿਣਗੇ ਸਿਮਰਨਜੀਤ ਸਿੰਘ ਕੋਟਕਪੁਰਾ ਜੀ। ਸਿਮਰਨ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਗੱਲਬਾਤ ਕਰੀ ਹੈ ਜਿਵੇਂ ਭੂਮਿਕਾ ਦੇ ਵਿੱਚ ਜਿਹੜੀ ਐਜੂਕੇਸ਼ਨ ਸਿਸਟਮ ਆ ਮੌਜੂਦਾ ਜਾਂ ਜਦੋਂ ਦਾ ਇਹ ਚੱਲਿਆ ਆ ਰਿਹਾ ਸਾਰਾ ਸਿਸਟਮ, ਤੁਸੀਂ ਕਿਵੇਂ ਤੁਹਾਡਾ ਜਿਵੇਂ ਤੁਸੀਂ ਪੀ ਐਚ ਡੀ ਵੀ ਕਰੀ ਹੈ ਫਿਲਾਸਫੀ ਤੇ ਜਾਂ ਹੋਰ ਜਿੰਨਾ ਤੁਸੀਂ ਪੜ੍ਹੇ ਹੋ, ਤੁਸੀਂ ਕੀ ਮਤਲਬ ਨਿਚੋੜ ਕੱਢਿਆ ਇਹਦਾ?
ਹਾਂਜੀ ਹਾਂਜੀ ਦੇਖੋ, ਮੈਂ ਇਸ ਜਿਵੇਂ ਤੁਸੀਂ ਦੱਸਿਆ ਸਾਰੇ ਸਿਸਟਮ ਦੇ ਵਿੱਚ ਬਹੁਤ ਜਿਹੜਾ ਡੀਪਲੀ ਪਾਰਟੀਸਪੇਟ ਕੀਤਾ, ਇਸ ਸਿਸਟਮ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਇੱਕ ਫਿਲਸੋਫੀਕਲ ਜਾਂ ਖੋਜੀ ਨੇਚਰ ਦੇ ਨਾਲ ਮੈਂ ਜਿਹੜਾ ਸਾਰੇ ਸਿਸਟਮ ਨੂੰ ਸਮਝਿਆ, ਸਟੱਡੀ ਕੀਤਾ। ਅਤੇ ਦੇਖੋ, ਜਿਹੜੀ ਮਾਡਰਨ ਐਜੂਕੇਸ਼ਨ ਆ, ਕਨਵੈਂਟ ਸਕੂਲ ਆ, ਹਾਇਰ ਐਜੂਕੇਸ਼ਨ ਆ, ਕੁੱਲ ਮਿਲਾ ਕੇ ਜੇ ਮੈਂ ਮਤਲਬ ਕਹਾਂ ਤਾਂ ਨਿਰਾਸ਼ਾ ਹੀ ਪੱਲੇ ਪੈਂਦੀ ਆ।
ਜੀ ਜੀ ਹੂੰ
ਜਦੋਂ ਅਸੀਂ ਦੇਖਦੇ ਹਾਂ ਵੀ ਅਲਟੀਮੇਟਲੀ ਸਾਨੂੰ ਕੀ ਬਣਾਉਣਾ ਚਾਹੁੰਦੇ ਆ, ਅਤੇ ਮੈਂ ਬਹੁਤ ਹੁਣ ਇਹ ਸਿੱਧੀਆਂ ਸਾਫ਼ ਸਪਸ਼ਟ ਗੱਲਾਂ ਕਰਦਾ ਵੀ ਇਹ ਸਾਨੂੰ ਮੰਡੀ ਦੀ ਵਸਤੂ ਬਣਾਉਣਾ ਚਾਹੁੰਦੇ ਆ ਅਤੇ ਇਹ ਸਾਨੂੰ ਸਰਮਾਏਦਾਰਾਂ ਦੇ, ਅਸੀਂ ਬਹੁਤ ਉੱਪਰਲੇ ਕਲਾਸ ਦੀ ਸਰਮਾਏਦਾਰੀ ਆ ਜਿਹੜੀ, ਉਹਨੂੰ ਉਹਨੂੰ ਅਸੀਂ ਕਿਵੇਂ ਸਰਵ ਕਰ ਸਕਦੇ ਹਾਂ, ਕਿਵੇਂ ਉਹਨਾਂ ਦੇ ਪੁਰਜੇ ਬਣ ਸਕਦੇ ਹਾਂ, ਉਹਦੇ ਵਾਸਤੇ ਹੀ ਇਹ ਸਹਾਈ ਹੋ ਰਹੀ ਆ।
ਹੂੰ ਹੂੰ ਹੂੰ
ਜਿਹੜੀ ਖਾਸ ਕਰ ਮਾਡਰਨ ਐਜੂਕੇਸ਼ਨ ਨਹੀਂ, ਜਿਹੜੇ ਬਹੁਤ ਵੱਡੇ ਵੱਡੇ ਸਕੂਲਾਂ 'ਚ ਬਹੁਤ ਮਹਿੰਗੇ ਖਰਚਿਆਂ 'ਤੇ ਬੱਚੇ ਪੜ੍ਹ ਰਹੇ ਆ, ਉਹਨਾਂ ਦੇ ਜਿਹੜੇ ਸ਼ੌਕ ਬਹੁਤ ਉੱਪਰ ਉੱਚੇ ਲੈਵਲ ਦੇ ਮਹਿੰਗੇ ਸ਼ੌਕ ਬਣਾ ਦੇਣੇ, ਉਹਨਾਂ ਦਾ ਆਮ ਲੋਕਾਂ ਦੇ ਨਾਲੋਂ ਨਾਤਾ ਤੋੜ ਦੇਣਾ, ਉਹਨਾਂ ਨੂੰ ਧਰਤੀ ਨਾਲੋਂ ਤੋੜ ਦੇਣਾ, ਉਹਨਾਂ ਨੂੰ ਉਹਨਾਂ ਦੇ ਜਿਹੜੇ ਖੇਤੀ ਕਰਦੇ ਉਹਨਾਂ ਦੇ ਮਾਪੇ ਆ, ਉਹਨਾਂ ਦਾ ਕਲਚਰ ਆ, ਉਹ ਭੈੜਾ ਲੱਗਣ ਲੱਗ ਜਾਣਾ, ਜਾਂ ਮਤਲਬ ਉਹਦੇ 'ਚ ਇਹ ਕਿ ਕਿਰਤ ਜਿਹੜੀ ਹੈਗੀ ਆ, ਹੱਥੀਂ ਕਿਰਤ ਕਰਨਾ ਬਹੁਤ ਮਾੜੀ ਗੱਲ ਆ।
ਹੂੰ ਹੂੰ ਹੂੰ
ਇਹ ਚੀਜ਼ ਉਹਨਾਂ ਦੇ ਮਨ 'ਚ ਬਹਾ ਦੇਣੀ ਵੀ ਉੱਚੇ ਲੋਕਾਂ ਨਾਲ ਵਰਤਣਾ, ਹਾਈ ਫਾਈ ਕੱਪੜੇ ਪਾਉਣੇ, ਹਾਈ ਫਾਈ ਥਾਵਾਂ 'ਤੇ ਰਹਿਣਾ ਹੈਗਾ ਅਤੇ ਵਧੀਆ ਮਤਲਬ ਚੰਗੇ ਤੁਸੀਂ ਸੂਟਡ ਬੂਟਡ ਚਾਹੀਦੇ ਆ, ਅਤੇ ਉਹ ਮਤਲਬ ਜਿਹੜੇ ਹੈਗੇ ਉਹ ਬਣਾਇਆ ਜਾ ਰਿਹਾ।
ਹੂੰ
ਜਿਹੜੇ ਜਿੱਥੇ ਬਹੁਤ ਜਿਨ੍ਹਾਂ ਦੀ ਨਾ ਮਤਲਬ ਆਪਣਾ ਮਤਲਬ ਲੱਖਾਂ ਕਰੋੜਾਂ 'ਚ ਜਿੰਨਾ ਜਿੱਥੇ ਮਤਲਬ ਪੈਸਾ ਖਰਚ ਕੀਤਾ ਜਾ ਰਿਹਾ ਬੱਚਿਆਂ ਨੂੰ ਪੜ੍ ਪੜ੍ਹਾਉਣ ਵਾਸਤੇ, ਵੀ ਲੱਖ ਲੱਖ ਰੁਪਇਆ ਮਹੀਨਾ ਤਾਂ ਸਧਾਰਨ ਜਿਹੀ ਗੱਲ ਆ ਉੱਥੇ
ਹੂੰ
ਜਿੰਨਾ ਸਕੂਲਾਂ 'ਚ, ਜਾਂ ਮਤਲਬ ਵੀ ਜਿਹੜਾ ਹੈਗਾ ਪੱਚੀ ਤੀਹ ਹਜ਼ਾਰ ਰੁਪਇਆ ਮਹੀਨਾ ਸਧਾਰਨ ਜਿਹੀ ਗੱਲ ਆ। ਆਮ ਵੀ ਜਿਹੜੇ ਆਪਣੇ ਪੰਜਾਬ 'ਚ ਵੀ ਇਹੋ ਜਿਹੇ ਸਕੂਲ ਹੈਗੇ ਆ, ਉਹ ਐਜੂਕੇਸ਼ਨ ਸਾਨੂੰ ਦੇ ਦੇ ਕੀ ਰਹੀ ਆ?
ਹੂੰ
ਉਹ ਐਜੂਕੇਸ਼ਨ ਸਾਨੂੰ ਉਹ ਦੇ ਰਹੀ ਆ ਜੋ ਈਸਟ ਇੰਡੀਆ ਕੰਪਨੀ ਸਾਡੇ ਤੋਂ ਡਿਮਾਂਡ ਕਰਦੀ ਸੀ, ਜੋ ਅੰਗਰੇਜ਼ ਸਾਨੂੰ ਡਿਮਾਂਡ ਕਰਦੇ ਸੀਗੇ।
ਹੂੰ ਹੂੰ
ਅਤੇ ਤੁਸੀਂ ਦੇਖੋ ਫਿਰ ਉਸ ਐਜੂਕੇਸ਼ਨ ਨੇ ਇੱਥੋਂ ਮਾਈਗ੍ਰੇਸ਼ਨ ਪੈਦਾ ਕੀਤੀ ਆ, ਲੋਕ ਇਹ ਧਰਤੀ ਨੂੰ ਛੱਡ ਕੇ ਗਏ ਆ। ਉਸ ਐਜੂਕੇਸ਼ਨ ਨੇ ਕੰਕਰੀਟ ਦੇ ਜੰਗਲ ਖੜ੍ਹੇ ਕੀਤੇ ਆ, ਧਰਤੀ ਨੂੰ ਖਾ ਗਈ ਉਹ ਐਜੂਕੇਸ਼ਨ।
ਹੂੰ
ਉਸ ਐਜੂਕੇਸ਼ਨ ਨੇ ਕੈਮੀਕਲ ਲਿਆਂਦੇ ਆ।
ਹੂੰ
ਉਸ ਐਜੂਕੇਸ਼ਨ ਨੇ ਇਸ ਧਰਤੀ 'ਤੇ ਗਰੀਬ ਲੋਕਾਂ ਦੀ ਇੰਨੀ ਬਹੁਤਾਤ ਪੈਦਾ ਕਰਤੀ ਕੋਈ ਅੰਤ ਨਹੀਂ।
ਹੂੰ
ਉਸ ਐਜੂਕੇਸ਼ਨ ਨੇ ਜਿਹੜਾ ਹੈਗਾ ਆਮ ਲੋਕਾਂ ਨੂੰ ਬੇਰੁਜ਼ਗਾਰ ਕਰਤਾ ਅਤੇ ਇੱਕ ਜਿਹੜੀ ਪ੍ਰਿਵਿਲੇਜਡ ਕਲਾਸ ਆ, ਜਿਹੜੀ ਜਿਹਦੇ ਕੋਲੇ ਪਹਿਲਾਂ ਬਹੁਤ ਜ਼ਿਆਦਾ ਪੈਸਾ ਹੈ, ਉਹਦਾ ਉਹਨੂੰ ਹੋਰ ਪੈਸਾ ਦਿੱਤਾ ਹੈਗਾ।
ਹੂੰ
ਅਤੇ ਇੱਕ ਹਿਸਾਬ ਨਾਲ ਜੋ ਸਾਡੇ ਤੋਂ ਕੰਪਨੀਆਂ ਚਾਹੁੰਦੀਆਂ, ਜੋ ਸਰਕਾਰਾਂ ਚਾਹੁੰਦੀਆਂ ਹੈਗੀਆਂ, ਅਸੀਂ ਨਾ ਉਹਨਾਂ ਦੀ ਕਠਪੁਤਲੀ ਕਿਵੇਂ ਬਣ ਸਕਦੇ ਹਾਂ, ਉਸ ਸਿਸਟਮ 'ਚ ਕਿਵੇਂ ਫਿੱਟ ਹੋ ਸਕਦੇ ਹਾਂ, ਸਾਨੂੰ ਉਸ ਐਜੂਕੇਸ਼ਨ ਨੇ।
ਪਰ ਉਹਦੇ 'ਚ ਸਿਮਰ ਜੀ ਇਹ ਵੀ ਹੈ ਵੀ ਜਦੋਂ ਤੁਸੀਂ ਬਹੁਤ ਵਧੀਆ ਪੜ੍ਹੋਗੇ, ਕਿਸੇ ਵਧੀਆ ਟੈਸਟ ਦੀ ਤਿਆਰੀ ਕਰੋਗੇ, ਉਹਦੇ 'ਚ ਫਿਰ ਇਹ ਹੈ ਵੀ ਬੱਚਾ ਅਗਾਂਹ ਆਈ ਪੀ ਐਸ ਆ, I S, ਮਤਲਬ ਉੱਚ ਅਹੁਦਿਆਂ ਦੇ ਉੱਤੇ ਬੱਚਾ ਬਹਿੰਦਾ ਹੈਗਾ, ਉਹਦੇ ਨਾਲ ਮਤਲਬ ਤੁਸੀਂ ਫਿਰ ਸਹਿਮਤ ਨਹੀਂ?
ਮੈਂ ਨਾ ਇਹ ਬਹੁਤ ਵਧੀਆ ਗੱਲ ਆ, ਉਹ ਅਹੁਦਿਆਂ 'ਤੇ ਜਾਣਾ ਚਾਹੀਦਾ। ਮੈਂ ਕੋਈ ਐਂ ਨਹੀਂ ਚਾਹੁੰਦਾ ਵੀ ਸਾਰੇ ਬੰਦੇ ਜਿਹੜਾ ਹੈਗਾ ਹੱਥੀਂ ਕੰਮ ਕਰਨ ਜਾਂ ਬਿਜ਼ਨਸ ਕਰਨ, ਜਾਂ ਤੁਸੀਂ ਜਿੱਥੇ ਡਿਸੀਜ਼ਨ ਮੇਕਿੰਗ ਪਾਵਰ ਹੈਗੀਆਂ ਤੁਹਾਡੇ ਹੱਥ 'ਚ, ਆਈ ਏ ਐਸ ਆ, ਪੀ ਸੀ ਐਸ ਆ ਜਾਂ ਕੋਈ ਹਾਇਰ ਰੁਤਬਿਆਂ 'ਤੇ ਜਾਣਾ ਚਾਹੀਦਾ, ਕੋਈ ਡਾਊਟ ਨਹੀਂ, ਜਾਣਾ ਚਾਹੀਦਾ ਹੈਗਾ। ਉੱਥੇ ਵੀ ਲੋਕ ਸਰਵ ਕਰਦੇ, ਕਰਨਾ ਚਾਹੀਦਾ।
ਪਰ ਜਿਹੜਾ ਤੁਸੀਂ ਉਹ ਕਰਦੇ ਆ, ਤੁਸੀਂ ਆਪਦੇ ਲੋਕਾਂ ਨਾਲ ਕਿੰਨਾ ਕੁ ਜੁੜੇ ਆ, ਆਪਦੀ ਧਰਤੀ ਨਾਲ ਕਿੰਨਾ ਕੁ ਜੁੜੇ ਆ।
ਹੂੰ
ਜਾਂ ਇੱਕ ਗੱਲ ਆਈ ਜਿਹੜਾ ਖਾਸ ਕਰ ਮੈਂ ਆਪਦੇ ਸੁਭਾਅ ਤੋਂ, ਮੇਰੇ ਪਿਤਾ ਜੀ ਦੇ ਸੁਭਾਅ ਤੋਂ, ਜਾਂ ਹੋਰ ਬਹੁਤ ਜਿਵੇਂ ਪੜ੍ਹੇ ਲਿਖੇ ਬੰਦੇ, ਸਰਦਾਰ ਕਪੂਰ ਸਿੰਘ ਆਈ ਏ ਐਸ ਸਿੱਖਾਂ 'ਚੋਂ ਬਹੁਤ ਪੜ੍ਹਿਆ ਬੰਦਾ ਸੀਗਾ, ਜਿਹੜੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਆ, ਜਿਹੜੇ ਰੀਅਲੀ ਐਜੂਕੇਟਿਡ ਬੰਦੇ ਹੈਗੇ ਆ, ਜਦੋਂ ਮੈਂ ਉਹਨਾਂ ਬਾਰੇ ਸੋਚਦਾ ਨਾ ਜੀ, ਉਹਨਾਂ 'ਚ ਇੱਕ ਗੁਣ ਸਾਰੇ ਵਰਲਡ ਦੇ ਜਿਹੜੇ ਇੰਟਲੈਕਚੁਅਲ ਦਾ, ਰੀਅਲ ਇੰਟਲੈਕਚੁਅਲ ਆ, ਜਾਂ ਜਿਹੜੇ ਸਾਰੇ ਵਰਲਡ ਦੇ ਜਿਹੜੇ ਰੀਅਲੀ ਬਹੁਤ ਪੜ੍ਹੇ ਅਤੇ ਵਿਜ਼ਡਮ ਵਾਲੇ ਸਿਆਣੇ ਬੰਦੇ ਆ, ਉਹਨਾਂ 'ਚ ਇੱਕ ਗੁਣ ਸਾਰਿਆਂ 'ਚ ਪਾਇਆ ਜਾਂਦਾ ਕਿ ਉਹ ਬਾਗੀ ਨੇਚਰ ਦੇ ਆ।
ਹੂੰ ਹੂੰ ਹੂੰ
ਜਿਨ੍ਹਾਂ ਨੇ ਸਿਸਟਮ 'ਚ ਇੰਨਾ ਜ਼ਿਆਦਾ ਡੀਪ ਸਟੱਡੀ ਕੀਤੀ ਆ, ਜਿਨ੍ਹਾਂ ਨੂੰ ਸਿਸਟਮ ਦੀਆਂ ਰੂਟਸ ਪਤਾ ਹੈਗੀਆਂ, ਜਿਹੜੇ ਬਹੁਤ ਹਾਇਰ ਲੈਵਲ ਦੀ ਸਟੱਡੀ ਕਰਦੇ, ਹਾਇਰ ਬ੍ਰੇਨ ਆ ਜਿਨ੍ਹਾਂ ਕੋਲੇ, ਜਿਨ੍ਹਾਂ ਦਾ ਚਿੰਤਨ ਬਹੁਤ ਵੱਡਾ ਹੈ, ਉਹ ਬਾਗੀ ਹੋਣੇ ਜ਼ਰੂਰੀ ਹੁੰਦੇ। ਕਿਉਂਕਿ ਤੁਸੀਂ ਦੇਖੋ ਸਭ ਕੁਛ ਅੱਛਾ ਤਾਂ ਹੈ ਨਹੀਂ ਗਾ ਇੱਥੇ, ਹੈ ਨਾ ਜੀ।
ਹੂੰ
ਜਿੰਨਾ ਤੁਸੀਂ ਵੱਧ ਸਟੱਡੀ ਕਰੋਗੇ, ਜਿੰਨਾ ਤੁਸੀਂ ਮਤਲਬ ਜਿਹੜਾ ਹੈਗਾ ਗਿਆਨ ਹਾਸਲ ਕਰੋਗੇ, ਜੜ੍ਹਾਂ ਨਾਲ ਜੁੜੋਗੇ ਧਰਤੀ ਦੀਆਂ ਨਾਲ, ਤੁਹਾਨੂੰ ਸਾਰੇ ਇੱਥੋਂ ਦੇ ਫਲਸਫਿਆਂ ਦਾ, ਧਰਮ ਦਾ, ਮੈਥ ਦਾ, ਸਾਇੰਸ ਦਾ, ਧਰਤੀ ਦਾ ਗਿਆਨ ਹੋਊਗਾ।
ਜੀ ਹੂੰ
ਉਹਨੀਆਂ ਤੁਹਾਨੂੰ ਇਹਦੇ 'ਚੋਂ ਕਮੀਆਂ ਵੀ ਦਿਸਣਗੀਆਂ।
ਹੂੰ
ਜਿਹੜੇ ਲੋਕ ਬਹੁਤ ਉੱਚ ਅਹੁਦਿਆਂ 'ਤੇ ਜਾਂਦੇ, ਉਹਨਾਂ ਨੂੰ ਕਮੀਆਂ ਦਿਸਣੀਆਂ ਕਿਉਂ ਬੰਦ ਹੋ ਜਾਂਦੀਆਂ?
ਹੂੰ
ਉਹਨਾਂ 'ਚ ਬਾਗੀਪੁਣਾ ਕਿਉਂ ਖਤਮ ਹੋ ਜਾਂਦਾ? ਉਹ ਸਰਦਾਰ ਕਪੂਰ ਸਿੰਘ ਵਾਂਗੂ ਫਿਰ ਬਾਗੀ ਕਿਉਂ ਨਹੀਂ ਰਹਿੰਦੇ?
ਹੂੰ
ਜਾਂ ਹੋਰ ਸਾਰੇ ਬੰਦਿਆਂ ਵਾਂਗੂ। ਤੁਸੀਂ ਆਈ ਪੀ ਐਸ ਸਿਮਰਨਜੀਤ ਮਾਨ ਬਣਿਆ ਸੀਗਾ, ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ, ਪਰ ਇੱਕ ਜਿਹੜਾ ਹੈਗਾ ਗੱਲ ਤਾਂ ਕਾਮਨ ਆ ਨਹੀਂ ਵੀ ਬਾਗੀ ਤਾਂ ਹੈ ਨਾ ਬੰਦਾ।
ਹੂੰ ਹੂੰ
ਸਾਨੂੰ ਜਿਹੜਾ ਹੈਗਾ ਮਤਲਬ ਸਾਡੇ ਸੁਭਾਅ 'ਚੋਂ ਬਾਗੀਪੁਣਾ ਖਤਮ ਕੀਤਾ। ਇਹ ਜਿਹੜੀ ਐਜੂਕੇਸ਼ਨ ਆ, ਇਹ ਯੈਸਮੈਨ ਪੈਦਾ ਕਰਦੀ ਆ।
ਹੂੰ
ਜਿਵੇਂ ਕਲਰਕ ਪੈਦਾ ਕਰਨ ਵਾਲੀ ਪਹਿਲਾਂ ਐਜੂਕੇਸ਼ਨ ਸੀ ਨਹੀਂ। ਤੁਸੀਂ ਦੇਖੋ I A S, I P S, ਉਹ ਜਿਹੜਾ ਮਤਲਬ ਉਹਨਾਂ ਦਾ ਨੇਚਰ ਦੇਖੋ ਤੁਸੀਂ, ਬਹੁਤ ਬਹੁਤਾਤ 'ਚ ਦੇਖਦੇ ਹੈਗੇ, ਉਹ ਯੈਸ ਮੈਨ ਆ।
ਹੂੰ
ਅਤੇ ਇਹ ਐਜੂਕੇਸ਼ਨ ਸਾਨੂੰ ਇਹ ਦੇ ਦੱਸ ਰਹੀ ਆ ਵੀ ਬੌਸ ਨੂੰ ਤੁਸੀਂ ਜਿਹੜਾ ਹੈਗਾ ਨੋ ਨਹੀਂ ਕਹਿਣਾ।
ਹੂੰ
ਜਿਹੜੀ ਪ੍ਰੋਬਲਮ ਆ ਰਹੀ ਆ, ਤੁਹਾਡਾ ਜਿਹੜਾ ਗਿਆਨ ਆ, ਤੁਸੀਂ ਜਿਹੜੇ ਇੰਨੇ ਇੰਨੇ ਟੈਸਟ ਕਲੀਅਰ ਕੀਤੇ ਹੈਗੇ ਆ, ਉਹਦੇ 'ਚੋਂ ਉਹ ਗਿਆਨ ਤੁਸੀਂ ਜਿਹੜਾ ਹੈਗਾ ਆਪਦੇ ਬੌਸ ਨੂੰ ਨਹੀਂ ਦੇਣਾ, ਦੱਸਣਾ ਨਹੀਂ, ਉਹਨੂੰ ਡਿਕਟੇਟ ਨਹੀਂ ਕਰਨਾ, ਜਾਂ ਉਹਨੂੰ ਮਤਲਬ ਤੁਸੀਂ ਜਿਹੜਾ ਹੈਗਾ ਆਪਦੇ ਗਿਆਨ ਰਾਹੀਂ ਵੀ ਨਹੀਂ ਸਾਰਾ ਇਹ ਨਹੀਂ ਕਰ ਸਕਦੇ, ਮੇਰਾ ਤਜਰਬਾ ਆਹ ਕਹਿੰਦਾ, ਇਹ ਚੀਜ਼ ਮਾਈਨਸ।
ਹੂੰ ਹੂੰ ਤੇ ਇਹਦਾ ਤੁਹਾਨੂੰ ਕੀ ਲੱਗਦਾ ਵੀ ਅੱਜ ਦਾ ਜਿਹੜਾ ਬੱਚਾ ਹੈਗਾ ਜਿਹੜਾ ਪੜ੍ਹ ਰਿਹਾ ਸਕੂਲਾਂ 'ਚ, ਕਨਵੈਂਟ 'ਚ, ਸਰਕਾਰੀ 'ਚ, ਪ੍ਰਾਈਵੇਟ 'ਚ, ਜਿੱਦਾਂ ਦਾ ਮਰਜ਼ੀ, ਮਾਂ ਪਿਓ ਉਹਦੇ ਲਈ ਫਿਰ ਕੀ ਕਰਨਾ?
ਹਾਂਜੀ,
ਮਾਂ ਪਿਓ ਤੁਹਾਨੂੰ ਬੈਟਰ ਇੱਕ ਐਜੂਕੇਸ਼ਨ ਵੀ ਉਹ ਉਹਨਾਂ ਨੂੰ ਇਹੀ ਹੁੰਦਾ ਵੀ ਆਪਾਂ ਵਧੀਆ ਤੋਂ ਵਧੀਆ ਸਕੂਲ 'ਚ ਆਪਦੇ ਬੱਚੇ ਨੂੰ ਪਾਉਣਾ।
ਦੇਖੋ ਜੀ, ਮੈਂ ਨਾ ਭਾਵੇਂ ਕਿਸੇ ਨੂੰ ਮੇਰੀਆਂ ਗੱਲਾਂ ਚੰਗੀਆਂ ਨਾ ਲੱਗਣ, ਖਾਸ ਕਰਕੇ ਕਨਵੈਂਟ ਸਕੂਲ ਜਾਂ ਹੋਰ ਸਾਰੇ, ਜਿੰਨਾ ਮੈਂ ਸਟੱਡੀ ਕੀਤੀ ਜਾਂ ਦੁਨੀਆ ਦੇ ਭਾਸ਼ਾ ਵਿਗਿਆਨੀਆਂ ਨੇ, ਹੋਰਾਂ ਨੇ ਡੀਪ ਸਟੱਡੀ ਕੀਤੀ ਆ, ਜੇ ਤੁਸੀਂ ਚਾਹੁੰਦੇ ਹੈਗੇ ਆ ਵੀ ਤੁਹਾਡੇ ਬੱਚੇ ਦਾ ਸੰਪੂਰਨ ਮਾਨਸਿਕ ਵਿਕਾਸ ਵਿਕਾਸ ਹੋਵੇ, ਬਹੁਪੱਖੀ ਵਿਕਾਸ ਹੋਵੇ, ਉਹ ਤੁਹਾਡੀ ਮਾਤ ਭਾਸ਼ਾ ਬਿਨਾਂ ਨਹੀਂ ਹੋ ਸਕਦਾ।
ਹੂੰ
ਅਤੇ ਜੇ ਤੁਸੀਂ ਮੁੱਢਲੀ ਸਿੱਖਿਆ ਜਿਹੜੀ ਮਾਤ ਭਾਸ਼ਾ 'ਚ ਨਹੀਂ ਦਿੰਦੇ ਤਾਂ ਤੁਸੀਂ ਬਹੁਤ ਜ਼ਿਆਦਾ ਵੱਡਾ ਜਿਹੜਾ ਹੈਗਾ ਘਾਟੇ 'ਚ ਜਾ ਰਹੇ ਹੋ।
ਹੂੰ
ਭਾਸ਼ਾ ਵਿਗਿਆਨੀਆਂ ਨੇ ਬਹੁਤ ਉੱਚ ਪੱਧਰ 'ਤੇ ਇਹ ਗੱਲ ਸਥਾਪਿਤ ਕੀਤੀ, ਇਹ ਸਟੱਡੀ ਹੋਈ ਵੀ ਜਿਹੜੇ ਬੱਚਿਆਂ ਨੂੰ ਆਪਦੀ ਮਾਤ ਭਾਸ਼ਾ 'ਚ ਨਹੀਂ ਪੜ੍ਹਾਇਆ ਜਾਂਦਾ ਉਹਨਾਂ ਦਾ ਪੂਰਨ ਵਿਕਾਸ ਨਹੀਂ ਹੁੰਦਾ। ਦੁਨੀਆ ਦੀ ਕੋਈ ਵੀ ਭਾਸ਼ਾ ਸਿੱਖਣੀ ਆ ਤੁਹਾਡੇ ਵਾਸਤੇ ਪਹਿਲਾਂ ਤੁਹਾਡੀ ਮਾਤ ਭਾਸ਼ਾ ਸਿੱਖਣੀ ਜ਼ਰੂਰੀ ਆ। ਇਹ ਜਿਹੜੀ ਸਾਡੇ 'ਤੇ ਪਹਿਲਾਂ ਹੀ ਹਿੰਦੀ ਠੋਸੀ ਪੰਜਾਬ 'ਤੇ, ਅੰਗਰੇਜ਼ੀ ਠੋਸੀ ਹੈ ਨਾ ਜੀ, ਅੰਗਰੇਜ਼ੀ ਮੀਡੀਅਮ ਸਕੂਲ, ਬੱਚਿਆਂ ਨੂੰ ਪਟਰ ਪਟਰ ਬੋਲਣੀ ਅੰਗਰੇਜ਼ੀ ਆਉਣੀ ਚਾਹੀਦੀ ਹੈਗੀ ਹੈ ਨਾ ਜੀ, ਅਤੇ ਸਾਰਾ ਕੁਛ ਉਹ ਉਹਨੇ ਤੁਹਾਡਾ ਪੂਰਨ ਵਿਕਾਸ ਨਹੀਂ ਹੋਣ ਦਿੱਤਾ ਗਾ।
ਹੂੰ
ਦੂਜਾ ਇਹਦੇ 'ਚ ਇੱਕ ਗੱਲ ਇਹ ਵੀ ਆਈ, ਜਿਹੜਾ ਆਪਾਂ ਜਦੋਂ ਭਾਸ਼ਾ ਦੀ ਗੱਲ ਕਰਦੇ ਹਾਂ ਵੀ ਪੰਜਾਬੀ ਭਾਸ਼ਾ ਦੀ ਅਮੀਰੀ 'ਤੇ ਤਾਂ ਕਿਸੇ ਨੂੰ ਕੋਈ ਸ਼ੱਕ ਹੀ ਨਹੀਂ ਗਾ, ਜਿੱਡੀ ਇਹ ਕਮਾਲ ਦੀ ਭਾਸ਼ਾ ਹੈ। ਪਰ ਜਦੋਂ ਨਾ ਤੁਸੀਂ ਮਤਲਬ ਇਹਦੇ 'ਚ ਜਾਂਦੇ ਵੀ ਪੰਜਾਬੀ ਭਾਸ਼ਾ ਨੇ ਆਪਦੇ ਸ਼ਬਦ ਕਿੰਨੇ ਕੁ ਬਣਾਏ, ਇਹ ਸਾਡੇ ਵਿਦਵਾਨਾਂ ਦੀ ਕਮਜ਼ੋਰੀ ਆ ਭਾਸ਼ਾ ਦੇ ਲੈਵਲ 'ਤੇ।
ਹੂੰ ਹੂੰ
ਸਾਡੇ ਜਦੋਂ ਅਸੀਂ ਨਾ ਅੰਗਰੇਜ਼ੀ ਦੇ ਗੁਲਾਮ ਹੋ ਗਏ, ਹੋਰ ਕਿਸੇ ਗੈਰ ਭਾਸ਼ਾ ਦੇ ਗੁਲਾਮ ਹੋ ਗਏ, ਆਪਦੀ ਭਾਸ਼ਾ 'ਚ ਗੱਲ ਕਰਨੀ ਛੱਡਤੀ, ਆਪਦਾ ਆਪਦੀ ਭਾਸ਼ਾ 'ਚ ਖੋਜ ਕਰਨੀ ਛੱਡਤੀ, ਅਤੇ ਸਾਨੂੰ ਜਿਹੜਾ ਹੈਗਾ ਨਾ ਜੀ ਆਪਦੀ ਭਾਸ਼ਾ ਦਾ ਸ਼ਬਦ ਭੰਡਾਰ ਨਹੀਂ ਅਸੀਂ ਵੱਡਾ ਬਣਾਇਆ। ਸਾਡੇ ਲੋਕਾਂ ਨੇ ਹਿੰਦੀ 'ਚ ਵੀ ਇਹ ਕੰਮ ਹੋ ਰਿਹਾ, ਪੰਜਾਬੀ 'ਚ ਵੀ, ਅਸੀਂ ਸ਼ਬਦ ਅਡਾਪਟ ਕੀਤੇ ਆ, ਦੂਜੀਆਂ ਭਾਸ਼ਾਵਾਂ ਤੋਂ ਲਏ ਆ, ਦਿੱਤੇ ਨਹੀਂ ਗੇ ਸ਼ਬਦ।
ਹੂੰ
ਅਸੀਂ ਜਿਹੜਾ ਹੈਗਾ ਕਿੰਨੇ ਨਵੇਂ ਸ਼ਬਦ ਬਣਾਏ ਆ। ਭਾਈ ਕਾਹਨ ਸਿੰਘ ਜੀ ਨਾਭਾ ਵਰਗਾ ਕੋਈ ਵਿਦਵਾਨ ਹੋਊਗਾ?
ਹੂੰ
ਸਿੱਖਾਂ ਦੇ ਉਸ ਅਨਮੋਲ ਹੀਰੇ ਨੇ ਜਿਹੜਾ ਕੰਮ ਕੀਤਾ ਮਹਾਨ ਕੋਸ਼ ਲਿਖ ਕੇ, ਇੱਕ ਬੰਦਾ ਐਡਾ ਵੱਡਾ ਸ਼ਬਦ ਭੰਡਾਰ ਤੁਹਾਡੇ ਸਾਹਮਣੇ ਰੱਖ ਜਾਂਦਾ ਹੈਗਾ।
ਹੂੰ
ਉਦੋਂ ਬਾਅਦ ਕੀ ਕੰਮ ਹੋਇਆ? ਉਦੋਂ ਬਾਅਦ ਜਿੰਨੀਆਂ ਸਾਡੀ ਹਾਇਰ ਸਟੱਡੀ ਆ, ਪੀ ਐਚ ਡੀਆਂ, ਖੋਜਾਂ, ਉਹ ਕਾਪੀ ਵਰਕ, ਅਸੀਂ ਦੂਜਿਆਂ ਦੇ ਸ਼ਬਦ ਕਾਪੀ ਕਰ ਰਹੇ ਹਾਂ।
ਹੂੰ ਹੂੰ
ਅਤੇ ਹਰ ਚੀਜ਼ 'ਚ ਨਾ ਮੰਨ ਲਓ ਮੇਰੀ ਪੀ ਐਚ ਡੀ ਵਿਸਮਾਦ 'ਤੇ ਆ, ਗੁਰਬਾਣੀ 'ਤੇ, ਅਤੇ ਜੇ ਮੈਂ ਵਿਸਮਾਦ ਨੂੰ ਠੀਕ ਆ ਟਰਾਂਸਲੇਟ ਵੀ ਕਰਨਾ, ਉਹਦੀ ਹੂ ਬਹੂ ਜਿਹੜੀ ਬਹੁਤ ਵਧੀਆ ਅੰਗਰੇਜ਼ੀ 'ਚ ਉਹਨੂੰ ਕਿਵੇਂ ਦੱਸਿਆ ਜਾ ਸਕਦਾ, ਬਿਆਨ ਕਰਨਾ, ਪਰ ਜੇ ਮੈਂ ਉਹ ਬਿਆਨ ਕਰਦਾ ਵਿਸਮਾਦ ਜਿਹੜਾ ਸ਼ਬਦ ਉਹਨੂੰ ਹੀ ਮਿਸ ਕਰਦੇ ਹਾਂ, ਉਹਦੀ ਟਰਾਂਸਲੇਸ਼ਨ ਨੂੰ ਹੀ ਮੂਹਰੇ ਲਿਆਵਾਂ, ਉਹਦੇ 'ਚ ਕੀ ਰਹਿ ਜਾਊਗਾ?
ਹੂੰ ਹੂੰ
ਹੈ ਨਾ ਜੀ। ਮੈਨੂੰ ਡਾਕਟਰ ਗੁਰਭਗਤ ਸਿੰਘ ਮੇਰੇ ਉਸਤਾਦ ਵੀ ਸੀ, ਉਹ ਇਸ ਵੇਲੇ ਦੁਨੀਆ 'ਤੇ ਨਹੀਂ ਰਹੇ, ਬਹੁਤ ਮਹਾਨ ਵਿਦਵਾਨ ਪੰਜਾਬ ਦੇ ਸਿੱਖਾਂ ਦੇ ਸੀ। ਜਦੋਂ ਮੈਂ ਪੀ ਐਚ ਡੀ ਦੌਰਾਨ ਸ਼ੁਰੂਆਤੀ ਦਿਨਾਂ 'ਚ ਉਹਨਾਂ ਨੂੰ ਪੁੱਛਿਆ ਨਾ, ਮੈਂ ਕਿਹਾ ਡਾਕਟਰ ਸਾਹਿਬ ਵੀ ਜਿਹੜਾ ਹੈਗਾ ਵਿਸਮਾਦ ਨੂੰ ਅੰਗਰੇਜ਼ੀ 'ਚ ਕੀ ਕਵਾਂਗੇ? ਉਹ ਕਹਿੰਦਾ ਪੁੱਤ ਵਿਸਮਾਦ ਵਾਸਤੇ ਇੱਕੋ ਹੀ ਸ਼ਬਦ ਬਣਿਆ ਸਭ ਤੋਂ ਵਧੀਆ ਅੰਗਰੇਜ਼ੀ 'ਚ, ਉਹ ਵਿਸਮਾਦ ਹੀ ਆ।
ਕਹਿੰਦਾ ਤੁਸੀਂ ਦੁਨੀਆ ਨੂੰ ਆਪਦੀ ਭਾਸ਼ਾ ਨਾਲ ਜਾਣੂ ਕਰਾਓ,
ਹੂੰ।
ਤੁਸੀਂ ਵਿਸਮਾਦ ਨੂੰ ਵਿਸਮਾਦ ਦੇ ਤੌਰ 'ਤੇ ਹੀ ਦੁਨੀਆ 'ਚ ਲੈ ਜਾਓ। ਠੀਕ ਆ, ਅੰਗਰੇਜ਼ਾਂ ਨੂੰ ਬਰੈਕਟ 'ਚ ਪਾ ਕੇ ਤੁਸੀਂ ਉਹਦਾ ਜਿਹੜਾ ਸਰਲ ਮੀਨਿੰਗ ਕੀ ਹੋ ਸਕਦਾ ਤੁਹਾਡੇ ਸੰਕਲਪਾਂ ਦਾ ਜਾਂ ਤੁਹਾਡੇ ਜਿਹੜੇ ਸ਼ਬਦਾਂ ਦਾ, ਉਹ ਦੱਸਣਾ। ਪਰ ਤੁਸੀਂ ਤੁਸੀਂ ਦੇਖੋ ਹਰ ਚੀਜ਼ ਅੰਗਰੇਜ਼ੀ ਦੀ ਅਡੋਪਟ ਕਰ ਰਹੇ ਹੈਗੇ ਆ, ਤੁਸੀਂ ਪੰਜਾਬੀ ਨੂੰ ਉਹਨਾਂ ਤਾਈਂ ਕਿਉਂ ਨਹੀਂ ਲਿਜਾ ਰਹੇ?
ਹੂੰ।
ਪੰਜਾਬੀ ਦੇ ਸ਼ਬਦਾਂ ਨੂੰ ਉਹਨਾਂ ਤਾਈਂ ਕਿਉਂ ਨਹੀਂ ਲਿਜਾ ਰਹੇ?
ਹੂੰ।
ਐਂ ਜਾਣੇ ਚਾਹੀਦੇ ਆ। ਸਾਡਾ ਜਿੰਨਾ ਮੈਡੀਕਲ ਲਾਈਨ ਦਾ ਫੀਲਡ ਆ, ਸਾਇੰਸ ਦਾ ਫੀਲਡ ਆ, ਜਾਂ ਜਿਹੜੀ ਟੈਕਨੀਕਲ ਐਜੂਕੇਸ਼ਨ ਦਾ ਜਿਹੜਾ ਫੀਲਡ ਆ, ਉਹਦੇ 'ਚ ਪੰਜਾਬੀ ਨੇ ਨਵੇਂ ਸ਼ਬਦ ਕਿੰਨੇ ਕੁ ਕ੍ਰੀਏਟ ਕੀਤੇ।
ਹੂੰ।
ਇਹ ਸਕੂਲ ਲੈਵਲ ਤੋਂ, ਛੋਟੇ ਲੈਵਲ ਤੋਂ ਇਹ ਕੰਮ ਸ਼ੁਰੂ ਹੋ ਜਾਂਦਾ ਕਿ ਅਸੀਂ ਜਿਹੜੇ ਹੈਗੇ ਆ ਬੱਚਿਆਂ ਨੂੰ ਦੂਜੇ ਸ਼ਬਦ ਸਿਖਾਉਣੇ ਸ਼ੁਰੂ ਕਰ ਦਿੰਦੇ ਹਾਂ, ਆਪਦੀ ਭਾਸ਼ਾ ਭੁਲਾ ਦਿੰਦੇ ਹਾਂ। ਅੱਜ ਪੰਜਾਬੀ ਦੇ ਮੂਲ ਸ਼ਬਦ ਜਿਹੜੇ ਪੁਰਾਣੇ ਲੋਕਾਂ ਨੂੰ ਪਤਾ ਸੀ, ਉਹ ਕਿੰਨਿਆਂ ਕੁ ਨੂੰ ਪਤਾ ਹੈ?
ਹੂੰ।
ਦੂਜੀ ਇਹਦਾ ਦੂਜਾ ਨੁਕਸਾਨ ਇਹ ਹੈ ਜੀ ਟੈਕਨੀਕਲੀ, ਜਦੋਂ ਨਾ ਤੁਸੀਂ ਐਜੂਕੇਸ਼ਨ 'ਚ ਮੰਨ ਲਓ ਹੁਣ ਆਪਾਂ ਦੇਖਦੇ ਹਾਂ ਵੀ ਮੈਡੀਕਲ ਦੇ ਜਾਂ ਸਾਇੰਸ ਦੇ ਬੱਚੇ ਸਾਡੇ ਕਮਜ਼ੋਰ ਕਿਉਂ ਆ?
ਹੂੰ।
ਕੋਈ ਸ਼ਬਦ ਜਰਮਨ ਦਾ ਬਣਿਆ ਹੋਇਆ, ਕੋਈ ਸ਼ਬਦ ਲੈਟਨ ਦਾ ਬਣਿਆ ਹੋਇਆ, ਕੋਈ ਫਰਾਂਸ ਦਾ ਬਣਿਆ ਹੋਇਆ, ਕੋਈ ਇੰਗਲਿਸ਼ ਦਾ ਬਣਿਆ ਹੋਇਆ ਟਰਮਸ, ਕਿਸੇ ਸਰੀਰ ਦੇ ਅੰਗ ਦਾ ਨਾਂ, ਕਿਸੇ ਦਵਾਈ ਦਾ ਨਾਂ, ਕਿਸੇ ਹੋਰ ਚੀਜ਼ ਦਾ ਨਾਂ, ਵੱਖ ਵੱਖ ਵਿਦੇਸ਼ੀ ਸ਼ਬਦ ਜਿੱਥੇ ਉਹ ਪੈਦਾ ਹੋਏ ਉਹਨਾਂ ਦੇ ਸਿਰ ਉਹਨਾਂ ਦੇ ਨਾਂ 'ਤੇ ਰੱਖਿਆ ਹੋਇਆ।
ਹੂੰ। ਹੂੰ। ਜੀ।
ਪੰਜਾਬੀ ਉਹਨੂੰ ਹੀ ਅਡੋਪਟ ਕਰੀ ਜਾਂਦੇ ਆ। ਜਦੋਂ ਉਹਨੂੰ ਅਡੋਪਟ ਕਰੋਗੇ, ਤੁਹਾਡੀ ਸੱਤਰ ਪਰਸੈਂਟ ਐਨਰਜੀ ਸੰਕਲਪਾਂ ਨੂੰ ਯਾਦ ਕਰਨ 'ਚ, ਉਹ ਔਖੇ ਔਖੇ ਨਾਂ ਯਾਦ ਕਰਨ 'ਚ ਉਹਨਾਂ 'ਚ ਲੱਗ ਜਾਂਦੀ ਆ।
ਹੂੰ।
ਉਹਨਾਂ ਨੂੰ ਸਮਝਣ ਤਾਈਂ ਵੀ ਅਸਲ 'ਚ ਹੈ ਚੀਜ਼ ਕੀ ਹੈਗੀ ਆ, ਉੱਥੇ ਅਸੀਂ ਜਾਂਦੇ ਹੀ ਨਹੀਂ, ਸਮਝਾਇਆ ਜਾਂਦਾ ਹੀ ਨਹੀਂ, ਸਾਨੂੰ ਸਿਰਫ ਰੱਟਾ ਹੀ ਲਵਾਇਆ ਜਾਂਦਾ ਵੀ ਆ ਨਾਂ ਦੇ ਰੱਟੇ ਲਾ ਲਓ, ਅਤੇ ਸਾਡੇ ਵਾਲੇ ਐਮ ਬੀ ਬੀ ਐਸ ਰੱਟਿਆਂ ਵਾਲੀ ਕਰਦੇ ਆ।
ਹੂੰ। ਹੂੰ।
ਐਕਸਪੀਰੀਐਂਸ਼ੀਅਲ ਟਰੁੱਥ ਤੁਹਾਡੇ ਕੋਲੇ ਕਿੰਨਾ, ਐਕਸਪੀਰੀਅੰਸ ਤੁਹਾਡੇ ਕੋਲੇ ਕਿੰਨਾ ਹੈਗਾ, ਅਨੁਭਵ ਕਿੰਨਾ ਤੁਹਾਡੇ ਕੋਲੇ।
ਹੂੰ।
ਮੈਂ ਬਹੁਤ ਬੇਬਾਕੀ ਨਾਲ ਇਹ ਗੱਲ ਕਹਿੰਦਾ, ਸਾਡੇ ਮਾਡਰਨ ਐਜੂਕੇਸ਼ਨ 'ਚ ਅਨੁਭਵ ਮਿਸ ਆ।
ਹੂੰ।
ਜੇ ਤੁਹਾਡੇ ਕੋਲੇ ਅਨੁਭਵ ਹੁੰਦਾ, ਤੁਸੀਂ ਅਨੁਭਵੀ ਬੰਦੇ ਪੈਦਾ ਕੀਤੇ ਹੁੰਦੇ, ਸਾਡਾ ਭਵਿੱਖ ਕੋਈ ਹੋਰ ਹੀ ਹੋਣਾ ਸੀਗਾ। ਅਸੀਂ ਸਿਰਫ ਕਾਪੀ ਕਰਨ ਵਾਲੇ ਬੰਦੇ ਪੈਦਾ ਕਰ ਰਹੇ ਹੈਗੇ ਹਾਂ।
ਹੂੰ। ਜੀ।
ਅਸੀਂ ਜਿਹੜਾ ਮੋਟਾ ਮੋਟਾ ਜਿਹੜਾ ਮਤਲਬ ਸਿੱਧਮ ਸਿੱਧਾ ਨਿਚੋੜ ਕੱਢ ਕੇ ਦਿੱਤਾ ਹੋਇਆ ਹੈਗਾ, ਉਹਨੂੰ ਮਤਲਬ ਮੰਨ ਲਓ ਇੱਕ ਚੀਜ਼ ਦਾ ਕੋਈ ਤੁਹਾਨੂੰ ਇੱਕ ਖੋਜ ਦੇਤੀ ਵੀ ਇਹਦੇ ਕਾਰਨ ਲੱਭੋ ਕੀ ਆ, ਉਹ ਜੇ ਰਟੇ ਰਟਾਏ ਜਾਂ ਪਹਿਲਾਂ ਜਿਹੜੀਆਂ ਖੋਜਾਂ ਹੋਈਆਂ ਵੀਆਂ, ਜਿਹੜੇ ਕਾਰਨ ਉਹਨਾਂ ਨੇ ਦੱਸੇ ਆ, ਜੇ ਉਹੀ ਤੁਸੀਂ ਦੱਸੇ ਆ ਤਾਂ ਫਿਰ ਉਹਦੇ 'ਚ ਨਵਾਂ ਕੀ ਹੈ ਨਾ ਜੀ।
ਹੂੰ। ਹੂੰ। ਜੀ।
ਸਾਨੂੰ ਜਿਹੜਾ ਹੈਗਾ ਨਾ ਐਕਸਪੀਰੀਐਂਸ਼ੀਅਲ ਨੌਲੇਜ ਸਾਡੇ ਕੋਲੇ ਨਹੀਂ ਗੀ।
ਹੂੰ।
ਗਿਆਨ ਜਿਹੜਾ ਹੈਗਾ ਨਾ ਜੀ, ਐਕਸਪੈਰੀਮੈਂਟਲ ਟਰੁੱਥ ਅਤੇ ਐਕਸਪੀਰੀਐਂਸ਼ੀਅਲ ਟਰੁੱਥ ਸਾਡੇ ਕੋਲੇ ਹੈ ਹੀ ਨਹੀਂ।
ਮਤਲਬ ਉਹੀ ਆਪਣਾ ਸਵਾਲ ਸੀ ਫਿਰ, ਮਾਪੇ ਕੀ ਕਰਨ ਮਤਲਬ?
ਮਾਪੇ ਜਿਹੜੇ ਹੈਗੇ ਆ ਨਾ ਜੀ, ਮਾਪਿਆਂ ਨੂੰ ਪਹਿਲਾਂ ਤਾਂ ਜਿਹੜਾ ਹੈਗਾ ਮੂਲ ਆਪਦੀ ਭਾਸ਼ਾ ਨਾਲ ਜੋੜਨਾ ਚਾਹੀਦਾ, ਜਿਹੜਾ ਮੂਲ ਤੁਹਾਡੇ ਗਿਆਨ ਦੇ ਸਰੋਤ ਆ ਉਹਨਾਂ ਨਾਲ ਜੋੜਨਾ ਚਾਹੀਦਾ।
ਹੂੰ।
ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਆ ਉਹ ਸਾਡੀ ਧਰਤੀ ਦੇ ਅਨੁਕੂਲ ਹੋਣਾ ਚਾਹੀਦਾ। ਸਾਡੀਆਂ ਜਿਹੜੀਆਂ ਮੂਲ ਚੀਜ਼ਾਂ ਪਹਿਲਾਂ ਉਹਨਾਂ ਨੂੰ ਐਕਸਪਲੇਨ ਕੀਤਾ ਜਾਵੇ, ਉਹਨਾਂ ਨਾਲ ਫੈਮਲੀਅਰ ਕੀਤਾ ਜਾਵੇ, ਉਹਨਾਂ ਨਾਲ ਜੋੜਿਆ ਜਾਵੇ।
ਉਸ ਤੋਂ ਬਾਅਦ ਤੁਸੀਂ, ਮੈਂ ਇੱਕ ਗੱਲ ਹੋਰ ਦੱਸਦਾ ਜੀ, ਜਦੋਂ ਇਹਨੂੰ ਬਰੋਡ ਵੇ 'ਚ ਐਜੂਕੇਸ਼ਨ ਨੂੰ ਦੋ ਦੇਖ ਦੇਖਦੇ ਹਾਂ ਆਪਾਂ, ਤੁਹਾਡੀ ਸਿਹਤ ਬਾਰੇ ਤੁਹਾਨੂੰ ਕਿੰਨਾ ਕੁ ਗਿਆਨ ਆ, ਕੁਦਰਤ ਬਾਰੇ ਤੁਹਾਨੂੰ ਕਿੰਨਾ ਕੁ ਗਿਆਨ ਆ, ਇਸ ਖਿੱਤੇ ਬਾਰੇ ਕਿੰਨਾ ਕੁ ਗਿਆਨ ਆ, ਇਹ ਚੀਜ਼ਾਂ ਸਾਡੀ ਸਾਡੀ ਐਜੂਕੇਸ਼ਨ ਦਾ ਪਾਰਟ ਕਿਉਂ ਨਹੀਂ ਬਣੇਗਾ? ਹੈ ਨਾ ਜੀ? ਅਸੀਂ ਮਤਲਬ ਸਾਡੇ ਬੱਚੇ ਸਭ ਕੁਝ ਬਣ ਰਹੇ ਹੈਗੇ ਆ ਤੇ ਸਾਡੇ ਬੱਚਿਆਂ 'ਚ ਕੁਛ ਵੀ ਨਹੀਂ, ਮੂਲ ਕੁਛ ਵੀ ਨਹੀਂ ਪਤਾ, ਹੈ ਨਾ ਜੀ? ਹਲ ਪੰਜਾਲੀਆਂ ਭੁੱਲ ਗਏ ਜਾਂ ਹੋਰ ਟੈਕਨੀਕਲ ਸ਼ਬਦ ਆ ਜਿਹੜੇ ਉਹ ਭੁੱਲ ਗਏ, ਕੁਛ ਵੀ ਨਹੀਂ ਪਤਾ ਗਾ। ਮੁੰਨਾ ਕੀ ਹੁੰਦਾ ਹੈ, ਜਿਹੜੇ ਮਤਲਬ ਵੀ ਆਪਣੇ ਸੰਦ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਜਾਂ ਗਹਿਣਿਆਂ ਦੇ ਨਾਂ ਕੁਛ ਨਹੀਂ ਪਤਾ। ਮੈਂ ਚਲੋ ਇਸ ਗੱਲ 'ਚ ਵੀ ਨਹੀਂ ਜਾਂਦਾ ਵੀ ਇਹ ਐਂ ਵੀ ਨਹੀਂ ਵੀ ਆਪਾਂ ਇਹਨਾਂ ਦੇ ਨਾਂ ਹੀ ਯਾਦ ਕਰਾਉਣੇ ਹੈਗੇ ਆ। ਮੇਨ ਤੁਸੀਂ ਧਰਤੀ ਨਾਲ ਕਿੰਨਾ ਕੁ ਜੁੜੇ, ਮੇਨ ਸੰਕਲਪਾਂ ਨਾਲ ਕਿੰਨਾ ਕੁ ਜੁੜੇ। ਜਿਹੜਾ ਐਜੂਕੇਸ਼ਨ ਆ ਨਹੀਂ, ਇੱਥੋਂ ਦੇ ਪੜ੍ਹੇ ਲੋਕ ਜ਼ਿਆਦਾ ਵਧੀਆ ਜੇ ਇੱਥੋਂ ਦੇ ਲੋਕਾਂ ਨੂੰ ਸਰਵ ਕਰਨਗੇ, ਤੇ ਜੇ ਉਹਨਾਂ ਨੂੰ ਇੱਥੋਂ ਬਾਰੇ ਗਿਆਨ ਹੀ ਨਹੀਂ ਕੋਈਗਾ ਤੇ ਫਿਰ ਉਹ ਕੀ ਸਰਵ ਕਰਨਗੇ ਇੱਥੋਂ ਦੇ ਲੋਕਾਂ ਨੂੰ? ਸਾਡੀ ਐਜੂਕੇਸ਼ਨ 'ਚ ਅਸਲ 'ਚ ਮਾਪਿਆਂ ਨੂੰ ਜਾਂ ਜਿਹੜੇ ਹੈਗੇ ਆ ਚੇਤਨ ਬੰਦਿਆਂ ਨੂੰ, ਉਹਨਾਂ ਨੂੰ, ਸਿਸਟਮ ਨੂੰ, ਸਰਕਾਰਾਂ ਨੂੰ ਮਜਬੂਰ ਕਰ ਦੇਣਾ ਚਾਹੀਦਾ ਹੈਗਾ ਕਿ ਸਾਡੂ ਸਾਡੀ ਐਜੂਕੇਸ਼ਨ ਸਾਡੇ ਖਿੱਤੇ ਦੇ ਅਨੁਕੂਲ ਹੋਵੇ।
ਹੂੰ
ਜੇ ਤੁਸੀਂ ਖਿੱਤੇ ਦੇ ਅਨੁਕੂਲ ਐਜੂਕੇਸ਼ਨ ਦਿਓਗੇ ਤੇ ਫੇਰ ਹੀ ਸਾਡਾ ਭਲਾ ਹੋਊਗਾ, ਅਦਰਵਾਈਜ਼ ਤੁਸੀਂ ਨਾਂ ਦੇ ਅਫਸਰ ਪੈਦਾ ਕਰੋਗੇ ਤੇ ਨਾਂ ਦੇ ਵਿਦਵਾਨ ਪੈਦਾ ਕਰੋਗੇ, ਤੁਹਾਨੂੰ ਦੇਣ ਵਾਸਤੇ ਉਹਨਾਂ ਕੋਲੇ ਕੁਛ ਨਹੀਂ ਹੋਣਾ।
ਹੂੰ
ਅੱਜ ਪੰਜਾਬ 'ਚ ਕਿੰਨੇ ਆਈ ਪੀ ਐਸ ਆਫੀਸਰ ਆ, ਕਿੰਨੇ ਆਈ ਆਈ ਏ ਐਸ ਆਫੀਸਰ ਆ, ਕਿੰਨੇ ਪ੍ਰੋਫੈਸਰ ਆ, ਤੇ ਯੋਗਦਾਨ ਵੀ ਦੱਸੋ ਨਾ ਵੀ ਉਹਨਾਂ ਦਾ ਪੰਜਾਬ ਨੂੰ ਯੋਗਦਾਨ ਕੀ ਆ, ਪੰਜਾਬ ਵਾਸਤੇ ਉਹਨਾਂ ਨੇ ਕੀਤਾ ਕੀ ਆ? ਕਿਉਂਕਿ ਪੰਜਾਬ ਦਾ ਉਹਨਾਂ ਨੂੰ ਪਤਾ ਹੀ ਕੱਖ ਨਹੀਂ ਗਾ।
ਹੂੰ
ਪੜ੍ਹੇ ਲਿਖੇ ਬੰਦੇ ਸੀ ਸਰਦਾਰ ਮਹਿੰਦਰ ਸਿੰਘ ਰੰਧਾਵਾ, ਉਹਨਾਂ ਨੂੰ ਪੰਜਾਬ ਬਾਰੇ ਪਤਾ ਸੀਗਾ, ਉਹਨਾਂ ਨੇ ਪੰਜਾਬ ਵਾਸਤੇ ਜੋ ਕੀਤਾ, ਹੈ ਨਾ ਜੀ।
ਹੂੰ
ਭਾਈ ਕਾਹਨ ਸਿੰਘ ਨਾਭਾ ਨੂੰ ਪਤਾ ਸੀ, ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਜੀ ਨੂੰ ਪਤਾ ਸੀ, ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਪੜ੍ਹੋ, ਜਿਹੜੇ ਸਾਡੇ ਹੀਰੇ ਆ ਜਿਨ੍ਹਾਂ ਨੇ ਕੰਮ ਕੀਤਾ ਹੈਗਾ।
ਹੂੰ
ਅਸਲ ਪੰਜਾਬ ਨੂੰ ਜਿਹੜਾ ਹੈਗਾ ਉਹ ਦੱਸਦੇ ਹੈਗੇ ਆ। ਜੇ ਤੁਹਾਨੂੰ ਤੁਹਾਡੇ ਮੂਲ ਬਾਰੇ ਹੀ ਨਹੀਂ ਪਤਾ, ਸਭ ਤੋਂ ਪਹਿਲਾਂ ਮਾਪੇ ਇਹ ਕਰੋ ਵੀ ਆਪਦੇ ਬੱਚਿਆਂ ਨੂੰ ਆਪਦੇ ਮੂਲ ਨਾਲ ਜੋੜੋ। ਸਭ ਤੋਂ ਜਿਹੜੀ ਕਮਾਲ ਦੀ ਚੀਜ਼ ਆ ਨਹੀਂ, ਜਿਹੜੀ ਗੁਰੂ ਨੇ ਤੁਹਾਨੂੰ ਬਖਸ਼ੀ ਆ, ਉਹ ਗੁਰਮੁਖੀ।
ਹੂੰ
ਜੇ ਤੁਹਾਡੇ ਕੋਲੇ ਗੁਰਮੁਖੀ ਨਹੀਂ, ਜੇ ਤੁਹਾਡੇ ਕੋਲੇ ਤੁਹਾਡੀ ਮਾਤ ਭਾਸ਼ਾ ਨਹੀਂ, ਜੇ ਪੰਜਾਬੀ ਨਹੀਂ, ਤੁਸੀਂ ਜੋ ਮਰਜ਼ੀ ਬਣ ਜਾਓ, ਤੁਹਾਡੇ ਕੋਲੇ ਕੱਖ ਨਹੀਂ।
ਹੂੰ
ਤੁਸੀਂ ਸਕੂਲਾਂ ਨੂੰ ਇਹ ਮਜਬੂਰ ਕਰੋ ਕਿ ਅਸੀਂ ਜਿਹੜਾ ਹੈਗਾ ਸਾਨੂੰ ਸਾਡੇ ਬਾਰੇ ਜਾਣੂ ਕਰਾਓ, ਸਾਡੇ ਕਲਚਰ ਬਾਰੇ ਜਾਣੂ ਕਰਾਓ, ਸਾਡੀ ਭਾਸ਼ਾ ਬਾਰੇ ਜਾਣੂ ਕਰਾਓ, ਅਸੀਂ ਆਪਦੀ ਭਾਸ਼ਾ 'ਚ ਪੜ੍ਹਨਾ ਚਾਹੁੰਦੇ ਹਾਂ। ਤੇ ਜੇ ਤੁਸੀਂ ਚਾਹੁੰਦੇ ਹੋ ਨਾ ਵੀ ਸਾਰੀ ਦੁਨੀਆ ਦਾ ਗਿਆਨ ਤੁਹਾਡੇ ਕੋਲੇ ਹੋਵੇ, ਤੁਹਾਡੇ ਬੱਚੇ ਪਹਿਲਾਂ ਤੁਹਾਡੀ ਭਾਸ਼ਾ 'ਚ ਪੜ੍ਹਨ, ਫਿਰ ਉਹ ਸਾਰੀ ਦੁਨੀਆ ਦਾ ਗਿਆਨ ਕੋਈ ਵੀ ਭਾਸ਼ਾ ਸਿੱਖਣ ਦੇ ਸਮਰੱਥ। ਜਿਹਨੂੰ ਆਪਦੀ ਭਾਸ਼ਾ ਨਹੀਂ ਆਉਂਦੀ ਨਾ, ਉਹ ਕੋਈ ਭਾਸ਼ਾ ਨਹੀਂ ਸਿੱਖ ਸਕਦਾ। ਉਹ ਸਿਰਫ ਖਾਨਾ ਪੂਰਤੀ ਕਰ ਰਿਹਾ। ਜਿਹੜੇ ਕਨਵੈਂਟ ਵਾਲੇ ਟੁੱਟੀ ਫੁੱਟੀ ਅੰਗਰੇਜ਼ੀ ਬੋਲਣੀ ਸਿਖਾ ਰਹੇ ਆ ਨਾ, ਉਹਦਾ ਕਾਰਨ ਇਹੀ ਆ ਕਿ ਉਹ ਜਿਹੜੀ ਆ ਉਹਨਾਂ ਨੂੰ ਆਪਦੀ ਮਾਤ ਭਾਸ਼ਾ ਨਹੀਂ ਆਉਂਦੀ, ਇਸ ਕਰਕੇ ਉਹ ਦੂਜੀ ਭਾਸ਼ਾ ਨੂੰ ਭਾਸ਼ਾ ਵਿਗਿਆਨੀ ਕਹਿੰਦੇ ਸਿੱਖਣ 'ਚ ਸਮਰੱਥ ਨਹੀਂ। ਐਂ ਜਿਹੜਾ ਮਤਲਬ ਕਰਨ ਵਾਲੀਆਂ ਗੱਲਾਂ ਤਾਂ ਇਹ ਆ ਵੀ ਤੁਸੀਂ ਆਪਦੇ ਸੱਭਿਆਚਾਰ ਨੂੰ, ਆਪਦੀ ਭਾਸ਼ਾ ਨੂੰ, ਆਪਦੇ ਜਿਹੜਾ ਹੈਗਾ ਲੋਕੈਲਿਟੀ ਨੂੰ, ਖੇ ਖੇਤਰ ਨੂੰ, ਇਹਨੂੰ ਪਹਿਲਾਂ ਸਮਝੋ। ਤੁਹਾਡੇ ਜਿਹੜੇ ਜਦੋਂ ਨਾ ਹੀ ਜਿਹੜੀ ਚੀਜ਼ ਦੀ ਲੋੜ ਆ, ਜਦੋਂ ਉਸ ਚੀਜ਼ ਦੀ ਲੋੜ ਪੈਦਾ ਹੋ ਜਾਊਗੀ, ਹੈ ਨਾ ਜੀ, ਤੁਸੀਂ ਅਨੁਭਵ ਕਰੋਗੇ, ਫੇਰ ਹੀ ਉਹਨੂੰ ਇੰਪਲੀਮੈਂਟ ਕੀਤਾ ਜਾਊਗਾ। ਜਦੋਂ ਮਾਪੇ ਜਾਂ ਇੱਥੋਂ ਦੇ ਮੂਲ ਲੋਕ ਇਹਨਾਂ ਚੀਜ਼ਾਂ ਨੂੰ ਸਮਝਣਗੇ, ਉਹ ਸਕੂਲਾਂ ਨੂੰ, ਸਿਸਟਮ ਨੂੰ, ਸਿੱਖਿਆ ਪ੍ਰਬੰਧ ਨੂੰ, ਐਡਮਿਨਿਸਟ੍ਰੇਟਿਵ ਨੂੰ ਮਜਬੂਰ ਕਰ ਦੇਣਗੇ ਵੀ ਸਾਨੂੰ ਆਹ ਚੀਜ਼ ਚਾਹੀਦੀ ਆ।
ਤੁਸੀਂ ਆਪਣੇ ਮਤਲਬ ਡੇਲੀ ਦੀ ਲਾਈਫ ਦੇ ਵਿੱਚ ਜਾਂ ਇੱਥੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਤੁਸੀਂ ਆਪਦੇ ਬੱਚੇ ਨੂੰ ਲੈ ਕੇ ਜਾਂ ਆਪਦੇ ਤੁਸੀਂ ਕੁਛ ਉਵੇਂ ਕਰ ਰਹੇ ਹੋ?
ਹਾਂਜੀ ਹਾਂਜੀ, ਮੇਰੀ ਕੋਸ਼ਿਸ਼ ਆ, ਮੈਂ ਕਰਦਾ। ਮੇਰੇ ਬੱਚਿਆਂ ਨੂੰ ਤੁਸੀਂ ਦੇਖ ਸਕਦੇ ਹੋ, ਛੋਟਾ ਜਿਹਾ ਬੱਚਾ, ਉਹਨੂੰ ਕਿੰਨਾ ਕੁ ਪਾਠ ਆਉਂਦਾ ਹੈਗਾ ਜਾਂ ਮਾਤ ਭਾਸ਼ਾ ਨਾਲ ਕਿੰਨਾ ਕੁ ਜੁੜਿਆ।
ਹੂੰ ਹੂੰ
ਪਰ ਮਜਬੂਰੀ ਹੈਗੀ ਆ, ਫੇਰ ਵੀ ਕਈ ਚੀਜ਼ਾਂ ਐਂ ਹੈਗੀਆਂ ਵੀ ਅਸੀਂ ਉਹਨਾਂ ਨੂੰ ਮੇਨ ਆ ਟੋਕਦੇ ਰਹਿਣਾ, ਪੁੱਛਦੇ ਰਹਿਣਾ ਵੀ ਤੁਹਾਨੂੰ ਜਿਹੜਾ ਹੈਗਾ ਆਹ ਚੀਜ਼ ਆਉਂਦੀ ਕਿ ਨਹੀਂ, ਵੀ ਜਿਵੇਂ ਜਿਹੜੇ ਹੈਗੇ ਗੁਰਮੁਖੀ ਅੱਖਰ, ਜਿਹੜੇ ਮਤਲਬ ਆਪਣੇ ਗਿਣਤ ਦੇ ਗੁਰਮੁਖੀ ਅੱਖਰ ਆ, ਵੀ ਤੁਹਾਨੂੰ ਜਿਹੜਾ ਹੈਗਾ ਉਹ ਪੜ੍ਹਨੇ ਆਉਂਦੇ ਕਿ ਨਹੀਂ।
ਹੂੰ ਹੂੰ ਹੂੰ
ਤੁਸੀਂ ਇਹ ਦੇਖੋ, ਤੁਸੀਂ ਸਭ ਕੁਛ ਜਿਹੜਾ ਹੈਗਾ ਨਾ ਬੱਚੇ ਨੂੰ ਅਫਸਰ ਬਣਾ ਕੇ, ਸਭ ਕੁਛ ਬਣਾ ਕੇ, ਤੁਸੀਂ ਫਿਰ ਜਪਜੀ ਸਾਹਿਬ ਉਹਨਾਂ ਨੂੰ ਅੰਗਰੇਜ਼ੀ 'ਚ ਪੜ੍ਹਾਉਂਗੇ। ਜੇ ਉਹਨਾਂ ਨੂੰ ਪੰਜਾਬੀ ਨਾ ਆਉਂਦੀ ਹੋਈ, ਗੁਰਮੁਖੀ ਨਾ ਆਉਂਦੀ ਹੋਈ, ਉਹ ਪਾਠ ਕਾਹਦੇ 'ਚ ਕਰਨਗੇ, ਹੈ ਨਾ ਜੀ।
ਹੂੰ
ਅੱਜ ਕੱਲ੍ਹ ਜਿਹੜਾ ਕਨਵੈਂਟ ਸਕੂਲਾਂ ਦਾ ਇੱਕ ਹੋਰ ਟਰੈਂਡ ਇਹ ਚੱਲਿਆ ਹੋਇਆ ਵੀ ਬੱਚੇ ਪੰਜਾਬੀ ਬੋਲ ਤਾਂ ਲੈਂਦੇ ਆ, ਇਹ ਮੈਂ ਬਹੁਤ ਦੇਖਿਆ, ਉਹਨਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਪੰਜਾਬੀ ਲਿਖਣੀ ਨਹੀਂ ਆਉਂਦੀ, ਉਹ ਰੋਮਨ 'ਚ ਪੰਜਾਬੀ ਪੜ੍ਹ ਰਹੇ ਆ, ਉਹ ਰੋਮਨ 'ਚ ਪੰਜਾਬੀ ਲਿਖ ਰਹੇ ਹੈਗੇ।
ਜੀ
ਇਹ ਪੰਜਾਬ ਦੀ ਧਰਤੀ ਦੇ ਗੁਰੂ ਦੇ ਵਾਰਸਾਂ ਨਾਲ ਆਹ ਕੁਛ ਹੋ ਰਿਹਾ।
ਹੂੰ ਜੀ। ਹਾਂ, ਜਦੋਂ ਅਕਸਰ ਆਪਾਂ ਕੋਈ ਮੈਸੇਜ ਟਾਈਪ ਕਰਦੇ ਹਾਂ ਜਾਂ ਕੁਛ ਵੀ, ਉਹ ਪਤਾ ਲੱਗ ਰਿਹਾ ਹੈਗਾ ਆਪਾਂ ਨੂੰ।
ਹਾਂਜੀ ਹਾਂ ਹਾਂਜੀ ਹਾਂਜੀ। ਚਲੋ ਇੱਕ ਤਾਂ ਹੈਗਾ ਨਾ ਜੀ ਵੀ ਬੰਦੇ ਆਮ ਟਾਈਪ ਕਰ ਰਹੇ ਆ, ਹੈ ਨਾ ਜੀ, ਉਹ ਉਹਨਾਂ ਨੂੰ ਪੰਜਾਬੀ ਵੀ ਲਿਖਣੀ ਪੜ੍ਹਨੀ ਬੋਲਣੀ ਆਉਂਦੀ ਆ।
ਹੂੰ ਹੂੰ ਹੂੰ
ਜਿਹੜੀ ਆ ਨਵੀਂ ਜਨਰੇਸ਼ਨ, ਆਪਣੇ ਤੋਂ ਬਾਅਦ ਦੀ ਜਨਰੇਸ਼ਨ ਆ, ਜਾਂ ਆਪਣੇ 'ਚੋਂ ਵੀ ਕਈ ਜਿਹੜੇ ਉਹ ਬਾਏ ਹਾਈ ਹਾਈ ਫਾਈ ਦੂਨ ਸਕੂਲ 'ਚੋਂ ਪੜ੍ਹੇ ਕਿਤੇ ਹੋਰ, ਉਹਨਾਂ ਨੂੰ ਤਾਂ ਪੰਜਾਬੀ ਲਿਖਣੀ ਨਹੀਂ ਆਉਂਦੀ। ਬੜੇ ਵੱਡੇ ਵੱਡੇ ਲੀਡਰਾਂ ਦੇ ਮੈਂ ਬੱਚੇ ਦੇਖੇ ਹੈਗੇ ਆ, ਉਹ ਪੰਜਾਬੀ 'ਚ ਲਿਖ ਪੜ੍ਹ ਨਹੀਂ ਸਕਦੇ।
ਹੂੰ
ਉਹ ਪੰਜਾਬੀ ਬੋਲਣੀ ਜ਼ਰੂਰ ਆਉਂਦੀ ਉਹਨਾਂ ਨੂੰ, ਬੋਲ ਚਾਲ ਦੀ ਸਿੱਖ ਗਏ ਆ ਉਹ। ਉਹ ਜਦੋਂ ਲਿਖਦੇ ਆ ਜਾਂ ਪੜ੍ਹਦੇ ਆ, ਮੈਂ ਉਹਨਾਂ ਦੇ ਨੋਟਸ ਦੇਖੇ ਹੈਗੇ ਆ, ਉਹ ਨੋਟਸ ਜਿਹੜੇ ਹੈਗੇ ਆ ਉਹ ਮਤਲਬ ਪੰਜਾਬੀ ਉਹਨਾਂ ਨੇ ਅੰਗਰੇਜ਼ੀ ਲਿਪੀ ਦੇ ਵਿੱਚ ਲਿਖੀ ਹੁੰਦੀ ਹੈ।
ਹੂੰ ਤੇ ਤੁਹਾਨੂੰ ਕੀ ਲੱਗਦਾ ਚੇਂਜ ਕਿਵੇਂ ਲਿਆਂਦਾ ਜਾਵੇ? ਇਹ ਮਾਂ ਪਿਓ ਤੋਂ ਹੀ ਕੰਮ ਸ਼ੁਰੂ ਹੋ?
ਮਾਂ ਪਿਓ ਤੋਂ ਹੀ ਕੰਮ ਸ਼ੁਰੂ ਹੋਊਗਾ, ਉਹੀ ਆ। ਨਹੀਂ, ਤੁਸੀਂ ਜਦੋਂ ਇਸ ਚੀਜ਼ ਦੀ ਲੋੜ ਲੋੜ ਮਹਿਸੂਸ ਕਰੋਗੇ, ਆਮ ਲੋਕ ਲੋੜ ਮਹਿਸੂਸ ਕਰਨਗੇ ਵੀ ਸਾਨੂੰ ਸਭ ਕੁਛ ਦਿੱਤਾ ਤਾਂ ਜਾ ਰਿਹਾ, ਸਾਡੇ ਪੱਲੇ ਫੇਰ ਵੀ ਕੱਖ ਨਹੀਂ ਗਾ।
ਹੂੰ ਹੂੰ
ਜੇ ਤੁਸੀਂ ਮਤਲਬ ਜਿਹੜਾ ਸਿਸਟਮ ਨੂੰ ਬਦਲਣਾ ਚਾਹੁੰਦੇ ਆ, ਤੁਹਾਡੇ ਅਨੁਕੂਲ ਬਣਾਉਣਾ ਚਾਹੁੰਦੇ, ਫਿਰ ਤਾਂ ਜਿਹੜਾ ਹੈਗਾ ਸਾਨੂੰ ਹੀ ਐਫਰਟ ਕਰਨਾ ਪੈਣਾ ਹੈਗਾ ਇਹਨਾਂ।
ਹੂੰ ਤੇ ਇਹ ਇਹ ਤੁਹਾਨੂੰ ਲੱਗਦਾ ਜਿਵੇਂ ਆਪਾਂ ਕਹਿੰਦੇ ਵੀ ਬੱਚਾ ਕਨਵੈਂਟ 'ਚ ਜਾਂ ਪ੍ਰਾਈਵੇਟ ਜਾਂ ਸਰਕਾਰੀ 'ਚ ਵੀ ਈਵਨ ਜਾ ਰਿਹਾ, ਵੀ ਉੱਥੇ ਵੀ ਜਾਵੇ ਪਰ ਘਰੇ ਕੁਛ ਚੇਂਜ ਹੋਣਾ ਚਾਹੀਦਾ?
ਹਾਂਜੀ ਹਾਂ ਹਾਂਜੀ। ਦੂਜਾ ਨਾ ਜੀ, ਹਾਂਜੀ, ਚੇਂਜ ਹੋਣਾ ਚਾਹੀਦਾ। ਦੂਜਾ ਨਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਤੁਸੀਂ ਮੈਂ ਗੱਲ ਕੀਤੀ ਸਕੂਲਾਂ ਦੀ, ਸਭ ਤੋਂ ਹਾਈਲੀ ਐਜੂਕੇਟਿਡ ਜਿਹੜੇ ਹੈਗੇ ਆ ਨਾ ਜੀ ਟੀਚਰ ਦਾ, ਉਹ ਟੀਚਰ ਸਰਕਾਰੀ ਸਕੂਲਾਂ 'ਚ, ਜਿਨ੍ਹਾਂ ਨੂੰ ਜੋਬ ਨਹੀਂ ਮਿਲਦੀ ਜ਼ਿਆਦਾ ਤਾਂ ਪ੍ਰਾਈਵੇਟ 'ਚ ਉਹੀ ਟੀਚਰ ਹੈਗੇ ਆ।
ਹੂੰ ਜੀ।
ਉਹ ਬਸ ਠੀਕ ਆ ਵੀ ਪੜ੍ਹਾਉ ਮਿਹਨਤ ਬਹੁਤ ਜ਼ਿਆਦਾ ਕਰਾਉਂਦੇ, ਰੱਟੇ ਜ਼ਿਆਦਾ ਲਵਾਉਂਦੇ ਆ ਅਤੇ ਸਾਨੂੰ ਉਹ ਸਕੂਲ ਚੰਗੇ ਲੱਗਦੇ, ਇਨਫਰਾਸਟਰਕਚਰ ਜੇ ਆ ਉਹ ਆ। ਸਰਕਾਰੀ ਸਕੂਲਾਂ ਨੂੰ ਹੁਣ ਜਾ ਕੇ ਵੇਖੋ, ਸਾਧਨਾਂ ਦੀ ਸਰਕਾਰੀ ਸਕੂਲਾਂ 'ਚ ਵੀ ਕੋਈ ਕਮੀ ਨਹੀਂ ਗੀ, ਹੈ ਨਾ ਜੀ।
ਹੂੰ
ਅਤੇ ਟੀਚਰ ਵੀ ਜਿਹੜੇ ਹੈਗੇ ਉੱਥੇ ਜ਼ਿਆਦਾ ਪੜ੍ਹੇ ਲਿਖੇ ਆ, ਪਰ ਸਾਡੇ ਬੱਚੇ ਸਰਕਾਰੀ ਸਕੂਲਾਂ 'ਚ ਬਹੁਤ ਘੱਟ ਜਾ ਕੇ ਰਾਜੀ। ਅਸੀਂ ਸਰਕਾਰੀ ਸਕੂਲਾਂ 'ਚ ਪੜ੍ਹਾ ਕੇ ਨਹੀਂ ਰਾਜੀ। ਜਿਹੜਾ ਪੰਜਾਬੀ ਦਾ ਲੈਵਲ ਆ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਸਰ ਸਰਕਾਰੀ ਸਕੂਲਾਂ ਦਾ ਚੰਗਾ। ਪਰ ਜਦੋਂ ਤੁਸੀਂ ਦੇਖਦੇ ਆ ਨਾ ਜੀ ਉਹ ਐਜੂਕੇਸ਼ਨ ਐਜੂਕੇਸ਼ਨ ਭਾਈ ਜਦੋਂ ਤੁਸੀਂ ਦੇਖਦੇ ਆ ਨਾ ਵੀ ਐਜੂਕੇਸ਼ਨ ਸਟੇਟ ਨੇ ਨਿਰਧਾਰਿਤ ਕਰਨੀ ਆ ਵੀ ਤੁਹਾਨੂੰ ਸਿਖਾਉਣਾ ਕੀ ਆ, ਫਿਰ ਤੁਸੀਂ ਸਰਕਾਰੀ 'ਚ ਪੜ੍ਹਾ ਲਓ, ਸੀ ਬੀ ਐਸ ਈ 'ਚ ਪੜ੍ਹਾ ਲਓ, ਹੋਰ ਕਿਸੇ ਬੋਰਡ 'ਚ ਪੜ੍ਹਾ ਲਓ, ਕਨਵੈਂਟ 'ਚ ਪੜ੍ਹਾ ਲਓ, ਜੋ ਤਿਆਰ ਕਰਨਾ ਚਾਹੁੰਦੇ ਆ, ਹੈ ਨਾ ਜੀ, ਉਹੀ ਉਹਨਾਂ ਨੇ ਸਿਲੇਬਸ ਘੜਨਾ, ਸਭ ਕੁਛ ਉਹੀ ਕਰਨਾ।
ਹੂੰ
ਫਿਰ ਜਿਹੜਾ ਤੁਸੀਂ ਉਹਨਾਂ ਦੀਆਂ ਕਠਪੁਤਲੀਆਂ ਹੀ ਬਣੋਗੇ। ਤੁਹਾਡੇ ਸਿਲੇਬਸ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਤੁਹਾਡੀ ਪਾਰਟੀਸਪੇਸ਼ਨ ਹੋਣੀ ਚਾਹੀਦੀ ਆ। ਜਿਹੜੇ ਓਰੀਜਨਲੀ ਇੰਟਲੈਕਚੁਅਲ ਆ, ਵਿਦਵਾਨ ਆ, ਉਹਨਾਂ ਦੀਆਂ ਵਿੱਚ ਜਿਹੜੀਆਂ ਹੈਗੀਆਂ ਇਨਵੋਲਵਮੈਂਟ ਹੋਣੀ ਚਾਹੀਦੀ ਆ। ਅੰਗਰੇਜ਼ ਜਿਹੜਾ ਨਾ ਉੱਥੋਂ ਕੀ ਹੁੰਦਾ, ਮੈਂ ਇਹ ਸਿਸਟਮ ਦੇ ਵਿੱਚ ਦੇਖੀਆਂ ਇਹ ਚੀਜ਼ਾਂ ਕਿ ਇੰਸਟਰਕਸ਼ਨ ਆਉਂਦੀਆਂ ਹੈਗੀਆਂ ਵੀ ਵਿਦਵਾਨ ਨੇ ਆਹ ਚੀਜ਼ ਇੰਪਲੀਮੈਂਟ ਕਰਨੀ ਆ, ਅਫਸਰ ਨੇ ਵੀ ਸਾਨੂੰ ਜਿਹੜਾ ਹੈਗਾ ਨਾ ਜੀ ਸਰਕਾਰਾਂ ਜਾਂ ਸਿਸਟਮ ਜਾਂ ਜਿਹੜੇ ਹੈਗੇ ਆ ਆਫੀਸਰ ਡਿਕਟੇਟ ਕਰ ਦਿੰਦੇ ਆ ਵੀ ਭਾਈ ਸਾਨੂੰ ਤਾਂ ਆਹ ਚੀਜ਼ ਚਾਹੀਦੀ ਆ, ਇਹਦੇ ਵਾਸਤੇ ਹੁਣ ਤੁਸੀਂ ਕੀ ਕਰਨਾ ਦੱਸੋ।
ਹੂੰ
ਫਿਰ ਸਿਲੇਬਸ ਬਣਾਏ ਜਾਂਦੇ ਆ, ਫਿਰ ਜਿਹੜੀਆਂ ਹੈਗੀਆਂ ਪਲੈਨਿੰਗ ਸਕੀਮਾਂ ਜਿਹੜੇ I P S I A S ਨੇ ਬਣਾਉਣੀਆਂ, ਪ੍ਰਸ਼ਾਸਨ ਜਿਹੋ ਜਿਹਾ ਚਲਾਉਣਾ, ਫਿਰ ਉਹ ਉਹੋ ਜਿਹੀਆਂ ਉਹ ਕਰਦੇ ਹੈਗੇ ਆ ਵੀ ਇਹਨੂੰ ਤੁਹਾਡੇ ਹੁਕਮ ਨੂੰ ਅਸੀਂ ਜਿਹੜਾ ਹੈ ਮਤਲਬ ਲਾਗੂ ਕਰਨ ਵਾਸਤੇ ਹੇਠਲੇ ਲੈਵਲ 'ਤੇ ਆਹ ਕੰਮ ਕਰਾਂਗੇ।
ਹੂੰ
ਉਹ ਐ ਉਹਦੇ 'ਚ ਮਤਲਬ ਤੁਸੀਂ ਇੱਕ ਗੱਲ ਆ, ਰਾਸ਼ਟਰੀ ਭਾਵਨਾ, ਅੱਜ ਕੱਲ੍ਹ ਨਾ ਰਾਸ਼ਟਰਵਾਦ ਦਾ ਬੁਖਾਰ ਬਹੁਤ ਚੜ੍ਹਿਆ।
ਹੂੰ
ਅਸੀਂ ਦੇਖਦੇ ਹੈਗੇ ਹਾਂ ਵੀ ਰਾਸ਼ਟਰ ਰਾਸ਼ਟਰ ਹੈ ਨਾ ਜੀ, ਫਲਾਨੇ ਦੀ ਪੂਜਾ, ਫਲਾਨਾ ਪਵਿੱਤਰ, ਫਲਾਨਾ ਚੰਗਾ, ਫਲਾਨਾ ਮਾੜਾ, ਆਹੀ ਕੁਛ ਹੋ ਰਿਹਾ।
ਹੂੰ
ਮੈਂ ਇੱਕ ਗੱਲ ਦੱਸਦਾ ਜੀ, ਵੰਡ ਦੇ ਨਾਂ 'ਤੇ ਤਾਂ ਸਾਨੂੰ ਬਹੁਤ ਸੋਗ ਹੁੰਦਾ ਵੀ ਵੰਡ ਜਿਹੜੀ ਹੈਗੀ ਆ ਹੋ ਗਈ ਪੰਜਾਬ ਦੀ, ਪਰ ਜਿਹੜਾ ਹੈਗਾ ਇਸੇ ਧਰਤੀ ਤੋਂ ਇੱਕ ਟੁਕੜਾ ਤੋੜ ਦਿੱਤਾ ਗਿਆ, ਦੂਜੇ ਪਾਸੇ ਕਰਤਾ ਨਹੀਂ। ਇਹੋ ਜਿਹੇ ਲੋਕ ਆ, ਇਹੋ ਜਿਹਾ ਹੀ ਸੱਭਿਆਚਾਰ ਆ, ਸਾਡੇ ਭਰਾ ਸੀਗੇ। ਇਹ ਰਾਸ਼ਟਰੀ ਭਾਵਨਾ ਨੇ ਨਾ ਜੀ, ਇਹ ਰਾਸ਼ਟਰਵਾਦ ਨੇ ਇਹ ਕੀਤਾ ਵੀ ਉਹਨਾਂ ਨੂੰ ਸਾਡੇ ਦੁਸ਼ਮਣ ਬਣਾ ਕੇ ਖੜ੍ਹੇ ਕਰਤਾ।
ਹੂੰ
ਦੱਸੋ ਉਹਨਾਂ ਨੇ ਸਾਡਾ ਕੀ ਵਿਗਾੜਿਆ ਜਾਂ ਅਸੀਂ ਉਹਨਾਂ ਦਾ ਕੀ ਵਿਗਾੜਿਆ, ਭਰਾ ਭਰਾ ਨਾਲ ਮਾਰ ਤੇ। ਮਤਲਬ ਇੱਕ ਸਿਸਟਮ ਇਹ ਆ ਵੀ ਤਿਰੰਗਾ ਬਹੁਤ ਜ਼ਿਆਦਾ ਚੰਗੀ ਚੀਜ਼ ਆ ਜੀ, ਅਤੇ ਜਿਹੜਾ ਕਿਸੇ ਹੋਰ ਕੋਈ ਹੋਰ ਆ ਉਹ ਬਹੁਤ ਮਾੜਾ ਹੈਗਾ।
ਹੂੰ ਹੂੰ
ਗੁਆਂਢੀ ਨਾਲ ਤੁਸੀਂ ਰਿਲੇਸ਼ਨ ਵਿਗਾੜ ਲਏ, ਹੈ ਨਾ ਜੀ। ਜਾਂ ਮਤ ਇੱਕ ਗੱਲ ਇਹ ਆ ਜੀ, ਦੇਸ਼ ਬਹੁਤ ਵਧੀਆ ਹੈ ਨਾ ਜੀ, ਹੈ ਨਾ ਜੀ, ਦੇਸ਼ ਦੀਆਂ ਜਿਹੜੀਆਂ ਹੈਗੀਆਂ ਮਤਲਬ ਸਿੰਬਲ ਬਹੁਤ ਵਧੀਆ, ਸਾਡੇ ਸਿੰਬਲ ਮਾੜੇ ਆ ਜੀ।
ਹੂੰ
ਜਿਹੜੇ ਸਾਡੇ ਖਿੱਤੇ ਦੇ ਸਿੰਬਲ ਆ, ਦੇਸ਼ ਬਣਦਾ ਕਿਵੇਂ ਆ?
ਸਾਡੇ ਘਰ ਤੋਂ, ਸਾਡੇ ਨਗਰ ਤੋਂ, ਸਾਡੇ ਪਿੰਡ ਤੋਂ, ਸਾਡੇ ਸ਼ਹਿਰ ਤੋਂ, ਸਾਡੇ ਕਸਬੇ ਤੋਂ ਹੌਲੀ ਹੌਲੀ ਉਹਦੀ ਵੱਡੀ ਯੂਨਿਟ ਦੇਸ਼ ਬਣਦਾ ਹੈਗਾ।
ਹੂੰ।
ਹੁਣ ਇਹ ਥੋੜ੍ਹੀ ਆ ਵੀ ਜਿਹੜਾ ਹੈਗਾ ਦੇਸ਼ ਨੂੰ ਤੁਸੀਂ ਸਾਡੇ ਕਸਬੇ 'ਤੇ ਲਾਗੂ ਕਰ ਦਿਓ, ਹੈ ਨਾ ਜੀ, ਵੀ ਨਿਸ਼ਾਨ ਸਾਹਿਬ ਤਾਂ ਕੋਈ ਖਾਸ ਚੀਜ਼ ਨਹੀਂ ਗੀ, ਤਿਰੰਗਾ ਬਹੁਤ ਵੱਡੀ ਚੀਜ਼ ਆ, ਹੈ ਨਾ ਜੀ, ਜਾਂ ਜਿਹੜੇ ਪੰਜਾਬ ਦੇ ਸ਼ਹੀਦ ਹੈਗੇ ਆ ਉਹ ਤਾਂ ਕੋਈ ਖਾਸ ਨਹੀਂ ਗੇ, ਜਿਹੜਾ ਊਧਮ ਸਿੰਘ ਨੇ ਕੀਤਾ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤਾ, ਹੈ ਨਾ ਜੀ, ਜਿਹੜਾ ਮਹਾਰਾਜਾ ਰਣਜੀਤ ਸਿੰਘ ਆ ਉਹਨੇ ਜੋ ਕੀਤਾ, ਜਾਂ ਹੋਰ ਜਿਹੜੇ ਇੱਥੋਂ ਦੇ ਮਹਾਨ ਸ਼ਹੀਦ ਹੈਗੇ ਜੋ ਉਹਨਾਂ ਨੇ ਕੀਤਾ ਉਹ ਤਾਂ ਆਮ ਆ, ਹੈ ਨਾ ਜੀ।
ਹੂੰ। ਹੂੰ।
ਇੱਥੇ ਰਾਸ਼ਟਰੀਅਤਾ ਲਾਗੂ ਕਰੋ ਵੀ ਗਾਂਧੀ ਬਹੁਤ ਵਧੀਆ ਜੀ, ਫਲਾਨਾ ਬਹੁਤ ਵਧੀਆ, ਢਿਮਕਾ ਬਹੁਤ ਵਧੀਆ।
ਹੂੰ।
ਲੋਕਲ ਕਲਚਰ ਨੂੰ ਖਤਮ ਕਰ ਦਿਓ। ਇਹ ਜਿਹੜੀ ਐਜੂਕੇਸ਼ਨ ਕਰ ਰਹੀ ਹੈ, ਲੋਕਲ ਕਲਚਰ ਨੂੰ ਖਤਮ ਕਰ ਦਿਓ, ਜਿਹੜੇ ਖਿੱਤੇ ਦਾ ਧਰਮ ਉਹਨੂੰ ਖਤਮ ਕਰ ਦਿਓ, ਖਿੱਤੇ ਦੀ ਲੈਂਗੁਏਜ ਨੂੰ ਖਤਮ ਕਰ ਦਿਓ।
ਹੂੰ।
ਇੱਕ ਬਸ ਰਾਸ਼ਟਰ, ਜਿਵੇਂ ਆ ਨਾ ਜੀ, ਆਪਾਂ ਇਹ ਕਹਿ ਰਹੇ ਹੈਗੇ ਆ ਵੀ ਆਪਣੇ ਸੰਸਾਰ 'ਚ ਅਮੈਰਿਕਾ ਦਾ ਬੋਲਬਾਲਾ ਚਾਹੀਦਾ, ਹੈ ਨਾ ਜੀ, ਅਤੇ ਉਹ ਇੱਕ ਮਤਲਬ ਰਾਸ਼ਟਰੀ ਜਿਹੜਾ ਹੈਗਾ ਲੈਵਲ 'ਤੇ ਆਪਾਂ ਵੇਖਦੇ ਉਹ ਕੁਛ ਹੋ ਰਿਹਾ।
ਹੂੰ।
ਜਿਹੜਾ ਸੈਂਟਰਲਾਈਜੇਸ਼ਨ ਹੋਵੇ ਹਰ ਚੀਜ਼ ਦੀ, ਇਹ ਹੋ ਰਿਹਾ ਹੈਗਾ ਵੀ ਬਸ ਜੋ ਸੈਂਟਰ ਚਾਹੁੰਦਾ ਹੈਗਾ ਸਾਰੇ ਪਾਸੇ ਉਹੀ ਹੋਵੇ। ਰਾਸ਼ਟਰੀ ਭਾਵਨਾ ਭਰ ਦਿਓ ਬੱਚਿਆਂ 'ਚ, ਰਾਸ਼ਟਰੀ ਭਾਵਨਾ ਭਰ ਦਿਓ, ਉਹਨਾਂ ਨੂੰ ਆਪਦਾ ਕੁਛ ਪਤਾ ਹੋਵੇ ਨਾ ਹੋਵੇ ਕੋਈ ਗੱਲ ਨਹੀਂ, ਕੋਈ ਮੈਟਰ ਨਹੀਂ ਕਰਦੀ।
ਹੂੰ। ਹੂੰ।
ਉਸ ਕਿਸਮ ਦੀ ਜਦੋਂ ਪੜ੍ਹਾਈ ਕਰਵਾਈ ਜਾ ਰਹੀ ਹੈ ਨਾ, ਉਹਦੇ 'ਚੋਂ ਕੁਛ ਨਹੀਂ ਨਿਕਲਣਾ।
ਹੂੰ।
ਤੁਹਾਡੇ ਬੱਚੇ ਨੂੰ ਤੁਹਾਡਾ ਤਾਂ ਕੁਛ ਨਹੀਂ ਪਤਾ ਜੀ, ਉਹਨੂੰ ਕ੍ਰਿਸਮਸ ਦਾ ਪਤਾ ਹੈਗਾ, ਉਹਨੂੰ ਹੋਰ ਚੀਜ਼ਾਂ ਦਾ ਪਤਾ, ਉਹਦੇ 'ਚ ਰਾਸ਼ਟਰੀ ਭਾਵਨਾ ਕੁੱਟ ਕੁੱਟ ਕੇ ਭਰਤੀ। ਜੇ ਉਹਦੇ 'ਚ ਪੰਜਾਬ ਹੀ ਮਿਸ ਹੈਗਾ, ਜੇ ਉਹਦੇ ਤੋਂ ਤੁਹਾਡਾ ਧਰਮ ਹੀ ਮਿਸ ਆ, ਤੁਹਾਡੀ ਭਾਸ਼ਾ ਮਿਸ ਆ, ਤੁਸੀਂ ਕਿਵੇਂ ਕਹਿ ਦਿਓਗੇ ਉਹਦਾ ਸੰਪੂਰਨ ਵਿਕਾਸ ਹੋਇਆ ਹੈਗਾ?
ਹੂੰ ਜੀ, ਇਹ ਤੁਹਾਨੂੰ ਲੱਗਦਾ ਵੀ ਮਾਂ ਪਿਓ ਨੂੰ ਵੱਡਾ ਯੋਗਦਾਨ ਪਾਉਣਾ ਚਾਹੀਦਾ।
ਬਿਲਕੁਲ ਬਿਲਕੁਲ,
ਹੂੰ, ਇਹਦਾ ਫਿਰ ਆਪਣੇ ਘਰਾਂ ਤੋਂ ਹੀ ਕੰਮ ਸ਼ੁਰੂ ਹੋਏ ਤਾਂ ਬਹੁਤ ਸਾਰੇ ਲੋਕ ਕਰ ਵੀ ਰਹੇ ਆ।
ਘਰਾਂ ਤੋਂ ਹੀ ਕੰਮ ਸ਼ੁਰੂ ਕਰਨਾ। ਹਾਂਜੀ। ਦੂਜਾ ਜਿਹੜਾ ਨਾ ਇਸ ਐਜੂਕੇਸ਼ਨ ਦਾ ਇੱਕ, ਕਈ ਮੇਰੀਆਂ ਗੱਲਾਂ ਨੂੰ ਐਂ ਲੈ ਲੈਂਦੇ ਵੀ ਇਹ ਉਸ ਐਜੂਕੇਸ਼ਨ ਦਾ ਵਿਰੋਧੀ ਆ ਬੰਦਾ, ਜਿਹੜੇ ਸਾਡੇ ਵਰਗੇ ਬੰਦੇ ਜਾਂ ਹੋਰ ਚਿੰਤਤ ਆ।
ਹੂੰ।
ਮੈਂ ਇਹ ਵੀ ਨਹੀਂ ਕਹਿੰਦਾ ਉਹ ਐਜੂਕੇਸ਼ਨ ਨਹੀਂ ਲੈਣੀ ਚਾਹੀਦੀ।
ਹੂੰ।
ਦੇਖੋ, ਜੇ ਤੁਸੀਂ ਉਸ ਵਾਰ ਨੂੰ ਸਮਝਣਾ ਹੈਗਾ, ਤੁਹਾਡੇ 'ਤੇ ਕਿਵੇਂ ਜਿਹੜਾ ਹੈਗਾ ਹਮਲਾ ਕੀਤਾ ਜਾ ਰਿਹਾ, ਤਾਂ ਤੁਹਾਨੂੰ ਉਹਨੂੰ ਸਮਝਣ ਵਾਸਤੇ ਉਹਨੂੰ ਪੜ੍ਹਨਾ ਵੀ ਪਊਗਾ। ਉਸ ਸਿਸਟਮ ਤੋਂ ਕਿਨਾਰਾ ਕਰਕੇ ਵੀ ਤੁਸੀਂ ਉਹਦਾ ਕੋਈ ਐਂਟੀਡੋਟ ਨਹੀਂ ਲੱਭ ਸਕਦੇਗੇ।
ਹੂੰ। ਹੂੰ।
ਇਸ ਕਰਕੇ ਉਸ ਐਜੂਕੇਸ਼ਨ ਨੂੰ ਬਹੁਤ ਡੀਪਲੀ ਲੈਣਾ ਚਾਹੀਦਾ ਅਤੇ ਜਿਹੜੇ ਚਿੰਤਕਾਂ ਨੂੰ ਉਸ ਐਜੂਕੇਸ਼ਨ ਨੂੰ ਉਹ ਬਹੁਤ ਜਿਹੜਾ ਹੈਗਾ ਸਟਰੋਂਗਲੀ ਕ੍ਰਿਟੀਸਾਈਜ਼ ਕਰਨਾ ਚਾਹੀਦਾ।
ਹੂੰ।
ਮੈਨੂੰ ਨਾ ਜੀ ਇੱਕ ਬੰਦੇ ਦਾ ਐਜੂਕੇਸ਼ਨ ਬਾਰੇ ਇੱਕ ਜਿਹੜਾ ਹੈਗਾ ਵਿਚਾਰ ਲੇਖ ਯਾਦ ਆ ਰਿਹਾ, ਜੇ ਕ੍ਰਿਸ਼ਨਾ ਮੂਰਤੀ ਦਾ।
ਹੂੰ।
ਉਹ ਕਹਿੰਦਾ ਐਜੂਕੇਸ਼ਨ 'ਤੇ ਬੜੇ ਤੱਤ ਆ ਵੀ ਸਾਡੇ ਮਤਲਬ ਆਹ ਹੋਣਾ ਚਾਹੀਦਾ, ਬੱਚਾ ਆਹ ਬਣਨਾ ਚਾਹੀਦਾ, ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ, ਇਹ ਹੈ। ਉਹ ਕਹਿੰਦਾ ਸਭ ਤੋਂ ਜ਼ਰੂਰੀ ਤੱਤ ਆ ਜਿਹੜਾ, ਉਹ ਕਹਿੰਦਾ ਇਹ ਆ ਵੀ ਤੁਸੀਂ ਡਰ ਰਹਿਤ ਹੋਣਾ ਚਾਹੀਦਾ।
ਹੂੰ।
ਗੁਰੂ ਸਾਹਿਬ ਨੇ ਤੁਹਾਨੂੰ ਨਿਰਭਉ ਨਿਰਵੈਰ ਬਣਾਇਆ ਹੈਗਾ।
ਹੂੰ।
ਉਹ ਕਹਿੰਦਾ ਵੀ ਜੇ ਤੁਹਾਡੇ ਤੋਂ ਤੁਹਾਡੀ ਐਜੂਕੇਸ਼ਨ ਡਰ ਨਹੀਂ ਖਤਮ ਕਰਦੀ ਤਾਂ ਫਿਰ ਉਸ ਐਜੂਕੇਸ਼ਨ ਦਾ ਕੋਈ ਫਾਇਦਾ ਨਹੀਂ।
ਹੂੰ। ਹੂੰ।
ਇਸ ਐਜੂਕੇਸ਼ਨ ਨੇ ਤਾਂ ਸਾਨੂੰ ਬਹੁਤ ਜ਼ਿਆਦਾ ਡਰਪੋਕ ਬਣਾਇਆ ਹੈਗਾ। ਜਦੋਂ ਤੁਸੀਂ ਡਰਪੋਕ ਬਣੋਗੇ ਉਦੋਂ ਲਾਲਚੀ ਬਣੋਗੇ, ਉਦੋਂ ਤੁਹਾਨੂੰ ਚਮਚੀ ਮਾਰਨ ਵਾਲੇ ਬਣੋਗੇ, ਅਤੇ ਅਦਰਵਾਈਜ਼ ਜੇ ਤੁਸੀਂ ਨਿੱਡਰ ਹੋਵੋਗੇ, ਕੁਐਸਚਨ ਕਰੋਗੇ ਕਿਰਾਂ ਤੁਹਾ ਤੁਸੀਂ ਜਿਹੜਾ ਹੈਗਾ ਮਤਲਬ ਤੁਹਾਡੇ 'ਚ ਭਾਵਨਾ ਉਹੋ ਜਿਹੀ ਹੋਊਗੀ, ਫਿਰ ਤੁਸੀਂ ਬਿਲਕੁਲ ਹੋਰ ਕਿਸਮ ਦੇ ਬਣੋਗੇ।
ਹੂੰ।
ਪਰ ਜਦੋਂ ਡਰ ਹੀ ਨਹੀਂ ਖਤਮ ਹੁੰਦਾ, ਤੁਸੀਂ ਦੇਖੋ ਜਿਹੜੇ ਹੈਗੇ ਆ ਸਾਡੇ ਬੱਚੇ ਕਿਹੋ ਜਿਹੇ ਆ, ਕਿੰਨਾ ਕੁ ਡਰ ਰਹੇ ਹੈਗੇ।
ਹੂੰ ਹੂੰ ਹੂੰ
ਡਰ ਇਕੱਲਾ ਐਂ ਨਹੀਂ, ਇੱਕ ਐਂ ਨਹੀਂ ਹੁੰਦਾ ਵੀ ਫਲਾਨੀ ਚੀਜ਼ ਦਾ ਡਰ ਆ, ਇਹ ਉਹ ਡਰ ਬਹੁਤ ਕਿਸਮ ਦਾ। ਡਰ ਹੀ ਫਿਰ ਬ੍ਰੇਨ 'ਤੇ ਪ੍ਰੈਸ਼ਰ ਪਾਉਂਦਾ ਹੈਗਾ ਵੀ ਬੌਸ ਨੇ ਆਹ ਕਿਹਾ, ਐਂ ਚੱਲਣਾ ਪੈਣਾ ਹੈਗਾ।
ਹੂੰ
ਉਹਦੇ 'ਚੋਂ ਤੁਹਾਨੂੰ ਮਤਲਬ ਜਿਹੜਾ ਹੈਗਾ ਸਾਰੀਆਂ ਜਿਹੜੀਆਂ ਕੁਰੀਤੀਆਂ ਹੈਗੀਆਂ ਤੁਹਾਡੀ ਡਰ 'ਚੋਂ ਸ਼ੁਰੂ ਹੁੰਦੀਆਂ।
ਹੂੰ
ਅਤੇ ਡਰ ਨੂੰ ਇਸ ਐਜੂਕੇਸ਼ਨ ਨੇ ਵਧਾਇਆ, ਘਟਾਇਆ ਨਹੀਂ, ਇਹ ਵੱਧਦਾ ਹੀ ਜਾ ਰਿਹਾ। ਅਤੇ ਉਹਦੇ ਨਾਲ ਸਾਡੇ ਬੱਚਿਆਂ ਦਾ ਕਿਸੇ ਕਿਸਮ ਦੇ ਵਿਕਾਸ ਦਾ ਜਿਹੜਾ ਬਹੁਪੱਖੀ ਵਿਕਾਸ ਦਾ ਸੁਪਨਾ ਨਹੀਂ ਲਿਆ ਜਾ ਸਕਦਾ।
ਹੂੰ ਸਿਮਰਜੀਤ, ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਆਪਾਂ ਇਸ ਵਿਸ਼ੇ ਨੂੰ ਕੰਟੀਨਿਊ ਰੱਖਾਂਗੇ, ਜਾਰੀ ਰੱਖਾਂਗੇ।
ਹਾਂਜੀ।
ਸੋ ਇਹ ਸਿਮਰਨਜੀਤ ਸਿੰਘ ਕੋਟਕਪੂਰਾ ਸੀਗਾ। ਸਿੱਖਿਆ ਕ੍ਰਾਂਤੀ ਕਿਵੇਂ ਹੋਵੇ ਜਾਂ ਕਿਹੋ ਜਿਹੀ ਹੋਣੀ ਚਾਹੀਦੀ ਆ, ਜਾਂ ਆਪਦੇ ਘਰ ਤੋਂ ਤੁਹਾਨੂੰ ਕਿਹੜੀਆਂ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਜਾਂ ਕਿਹੜੀਆਂ ਚੀਜ਼ਾਂ ਤੁਸੀਂ ਆਪਦੇ ਘਰ ਤੋਂ ਆਪਦੇ ਬੱਚਿਆਂ ਨੂੰ ਸਿਖਾਓ। ਇਹ ਕੁਛ ਛੋਟੀ ਜਿਹੀ ਇੱਕ ਕੋਸ਼ਿਸ਼ ਸੀ, ਦੱਸਣ ਦੀ ਕੋਸ਼ਿਸ਼ ਸੀ ਕਿ ਤੁਸੀਂ ਆਪਦੀਆਂ ਜੜ੍ਹਾਂ ਨਾਲ ਮੁੜ ਕਿਵੇਂ ਜੁੜੋ ਅਤੇ ਫਿਰ ਆਪਦੇ ਦਿਮਾਗ ਦੇ ਵਿੱਚ ਉਹ ਚਾਨਣ ਕਿਵੇਂ ਕਰੋ। ਅੱਗੇ ਫੇਰ ਹਾਜ਼ਰ ਹੋਵਾਂਗੇ ਅਜਿਹੀ ਹੀ ਮੁਲਾਕਾਤ ਲੈ ਕੇ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।